ਜਿਹੜੇ ਸਟੈਚੂ ਨੇ, ਇਹ ਖਾਸ ਤੌਰ ਤੇ ਸਪੈਸ਼ਲ ਆਰਡਰ ਤੇ ਬਣਵਾਏ ਗਏ ਨੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਕਿਉਂਕਿ ਇਹਨਾਂ ਦੀ ਕਮੀ ਤਾਂ ਪੂਰੀ ਹੋ ਨਹੀਂ ਸਕਦੀ, ਪਰ ਕਿਤੇ ਨਾ ਕਿਤੇ ਸਟੈਚੂ ਦੇ ਜ਼ਰੀਏ ਜਿਹੜੇ ਹੈਗੇ ਨੇ, ਜਿਹੜੇ ਪਰਿਵਾਰਕ ਮੈਂਬਰ ਨੇ, ਆਪਣੇ ਇਸ ਦਰਦ ਨੂੰ ਸਕੂਨ ਦਿੰਦੇ ਨੇ।
ਇੱਕ ਮੇਰੇ ਕੋਲ ਫੋਟੋ ਬਣਨੀ ਆਈ ਹੈ, ਮੇਰੇ ਕੋਲ ਫੋਨ ਆਇਆ, ਉਹ ਕਹਿੰਦੇ ਸਾਡੇ ਕੋਲ ਫੋਟੋ ਵੀ ਹੈ ਨਹੀਂ। ਆਉਣ ਵਾਲੀਆਂ ਜਿਹੜੀਆਂ ਤੁਹਾਡੀਆਂ ਪੀੜ੍ਹੀਆਂ, ਦੋ ਪੀੜ੍ਹੀਆਂ ਦੇ ਫੋਟੋ ਜਾਂ ਕੋਈ ਹੋਰ ਆਪਣੇ ਚਾਚੇ ਤਾਇਆਂ ਦੇ ਫੋਟੋ ਮੈਨੂੰ ਦਿਓ, ਸਾਰੇ ਇਕੱਠੇ ਕਰ। ਫਿਰ ਪਿੰਡ ਦੇ ਇੱਕ ਦੋ ਬਜ਼ੁਰਗਾਂ ਨੂੰ ਮੈਨੂੰ ਮਿਲਾਓ। ਪਰ ਉਹਨਾਂ ਨੇ ਸਹੁੰ ਖਾਧੀ ਵੀ ਫੋਟੋ ਅਸੀਂ ਬਣਾਉਣੀ ਹੀ ਬਣਾਉਣੀ, ਕੁਛ ਵੀ ਹੋਏ।
ਟ੍ਰੈਂਡ ਚੱਲ ਰਿਹਾ ਨਾ, ਇਹ ਲੋਕਾਂ ਨੂੰ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਬਿਮਾਰ ਕਰੂਗਾ ਵੀ ਪੁਤਲਿਆਂ ਨਾਲ ਗੱਲਬਾਤ ਕਰਨੀ।
ਬਜ਼ੁਰਗਾਂ ਦਾ ਸਤਿਕਾਰ ਕਰਦੇ ਹੈਗੇ ਨਾ, ਇੱਕ ਉਹਨਾਂ ਦੀ ਸੋਚ ਨੂੰ। ਜੇ ਅੱਜ ਮੈਂ ਆਪਦੇ ਪਿਤਾ ਜੀ ਦਾ ਸਤਿਕਾਰ ਕਰਦਾ, ਆਪਦੇ ਪਿਤਾ ਜੀ ਨੂੰ ਦਵਾਈ ਬੂਟੀ ਦਵਾਉਣਾ, ਉਹਨਾਂ ਦੀ ਫੋਟੋ ਦਾ ਵੀ ਸਤਿਕਾਰ ਕਰਦਾ, ਤੇ ਮੇਰਾ ਲੜਕਾ ਤਾਂ ਮੇਰਾ ਕਰੂਗਾ ਹੀ। ਮੈਂ ਨੌਜਵਾਨਾਂ ਦੇ ਫੋਨ ਆਉਂਦੇ ਵੀ ਆਹ ਸਾਡਾ ਮੁੰਡਾ 22-23 ਸਾਲ ਦਾ, ਮੈਂ ਕਹਿੰਦਾ ਵੀ ਨਹੀਂ, ਇਹ ਨਹੀਂ ਬਣਾਉਣਾ। ਜਾਂ ਤਾਂ ਫੌਜ 'ਚ ਹੋਵੇ ਜਾਂ ਕੋਈ ਮਸ਼ਹੂਰ ਆਦਮੀ ਹੋਵੇ, ਹੈਗਾ ਨਾ, ਜਾਂ ਬਜ਼ੁਰਗ ਹੋਵੇ। ਮੈਂ ਹਰ ਇੱਕ ਦੇ ਮੈਂ ਵੀ ਨਹੀਂ ਬਣਾਉਂਦਾ ਬਾਈ ਜੀ। ਇੱਦਾਂ ਦੀ ਉਦਾਹਰਨ ਹੈਗੀ ਆ, ਉਹ ਬੰਦਾ ਮੈਨੂੰ ਬਾਅਦ 'ਚ ਦੱਸਿਆ ਉਹਨੇ ਲੋਨ ਲੈ ਕੇ ਸਟੈਚੂ, ਸਾਨੂੰ ਪਤਾ ਇੱਥੋਂ ਤੱਕ ਸਾਡੇ ਬਜ਼ੁਰਗਾਂ ਕਰਕੇ ਪਹੁੰਚੇ।
ਬਾਅਦ 'ਚ ਪਤਾ ਲੱਗਿਆ ਤੁਹਾਨੂੰ।
ਇਹ ਸਾਨੂੰ ਹਮੇਸ਼ਾ ਦਿਸਦੇ ਰਹਿਣਗੇ ਨਾ, ਸਾਡੇ ਅੰਦਰ ਠੋਕਰ ਵੱਜਦੀ ਰਹਿਣੀ ਹੈ ਵੀ ਬਾਪੂ ਐਂ ਕਹਿੰਦਾ ਹੁੰਦਾ ਸੀ, ਬਾਪੂ ਐਂ। ਬਾਪੂ ਨੇ ਤਾਂ ਹਮੇਸ਼ਾ ਚੰਗੀ ਗੱਲ ਹੀ ਕਹਿਣੀ ਹੈ, ਮਾੜੀ ਨਹੀਂ ਕਹਿਣੀ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਨਵਾਂ ਟ੍ਰੈਂਡ ਚੱਲਿਆ ਹੈ। ਜੇਕਰ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਵਿੱਚ ਕੋਈ ਤੁਹਾਡਾ ਜੀ ਜਿਹੜਾ ਹੈਗਾ ਗੁਜ਼ਰ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਦਾ ਸਟੈਚੂ ਬਣਾਉਣ ਦਾ ਜਿਹੜਾ ਰਿਵਾਜ ਹੈ, ਉਹ ਪੰਜਾਬ ਦੇ ਵਿੱਚ ਜਿਹੜਾ ਹੈਗਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ। ਜੀ ਹਾਂ, ਉਸ ਦੀ ਹੀ ਇੱਕ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਜਿਹੜੇ ਸਟੈਚੂ ਨੇ, ਇਹ ਖਾਸ ਤੌਰ ਤੇ ਸਪੈਸ਼ਲ ਆਰਡਰ ਤੇ ਬਣਵਾਏ ਗਏ ਨੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਕਿਉਂਕਿ ਇਹਨਾਂ ਦੀ ਕਮੀ ਤਾਂ ਪੂਰੀ ਹੋ ਨਹੀਂ ਸਕਦੀ, ਪਰ ਕਿਤੇ ਨਾ ਕਿਤੇ ਸਟੈਚੂ ਦੇ ਜ਼ਰੀਏ ਜਿਹੜੇ ਹੈਗੇ ਨੇ, ਜਿਹੜੇ ਪਰਿਵਾਰਕ ਮੈਂਬਰ ਨੇ, ਆਪਣੇ ਇਸ ਦਰਦ ਨੂੰ ਸਕੂਨ ਦਿੰਦੇ ਨੇ। ਜੀ ਹਾਂ, ਸੋ ਇਸ ਵਕਤ ਅਸੀਂ ਮੋਗਾ ਦੇ ਨਜ਼ਦੀਕ ਜਿਹੜਾ ਪਿੰਡ ਹੈਗਾ, ਬਾਘਾ ਪੁਰਾਣੇ ਦੇ ਨਜ਼ਦੀਕ ਜਿਹੜਾ ਪਿੰਡ ਹੈਗਾ, ਉੱਥੇ ਮੌਜੂਦ ਹਾਂ ਅਸੀਂ। ਸੋ ਜਿਹੜੇ ਇਸ ਕਲਾਕ੍ਰਿਤੀ ਦੇ ਜਿਹੜੇ ਆਪਾਂ ਕਹਿ ਦਈਏ ਕਾਰੀਗਰ ਨੇ, ਉਹਨਾਂ ਨਾਲ ਵੀ ਅਸੀਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਕਬਾਲ ਸਿੰਘ ਗਿੱਲ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਖਾਸ ਤੌਰ ਤੇ ਇਹ ਸਟੈਚੂ ਬਣਾਉਂਦੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਇਹ ਨਵਾਂ ਟ੍ਰੈਂਡ ਚੱਲ ਪਿਆ, ਪਰਿਵਾਰਕ ਮੈਂਬਰ ਦੇ ਜਿਹੜੇ ਜੀ ਨੇ ਗੁਜ਼ਰ ਜਾਂਦੇ ਨੇ, ਉਸ ਤੋਂ ਬਾਅਦ ਪੁਤਲੇ ਬਣਵਾਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਡਿਮਾਂਡ ਆ ਰਹੀ ਹੈ?
ਹਾਂਜੀ ਬਾਈ ਜੀ, ਪਹਿਲਾਂ ਤਾਂ ਮੈਂ ਡੇਲੀ ਪੋਸਟ ਪੰਜਾਬ ਨੂੰ ਜੀ ਆਇਆਂ ਕਹਿੰਦਾ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਜੀ।
ਬਾਈ ਜੀ, ਇਹ ਆਉਣ ਦਾ ਵੀ ਜਿਹੜੀ ਕਲਾ ਆਰਟ ਹੈ, ਉਹ ਇੱਕ ਤਰ੍ਹਾਂ ਦੀ ਹੁੰਦੀ ਆ, ਉਹਦੇ ਗਾਂਹ ਦੀ ਗਾਂਹ ਜਿਹੜੇ ਰਾਹ ਰਸਤੇ ਚੇਂਜ ਹੁੰਦੇ ਰਹਿੰਦੇ ਆ ਸਮੇਂ-ਸਮੇਂ ਦੇ ਹਿਸਾਬ ਨਾਲ। ਪਹਿਲਾਂ ਹੋਰ ਤਰ੍ਹਾਂ ਦੇ ਸਟੈਚੂ ਸੀ, ਹੁਣ ਹੋਰ ਤਰ੍ਹਾਂ ਦੇ ਸਟੈਚੂ ਬਣਦੇ ਆ। ਤੇ ਅੱਜ ਜਿਹੜਾ ਹੁਣ ਟ੍ਰੈਂਡ ਚੱਲ ਰਿਹਾ 2 ਕੁ ਸਾਲ ਤੋਂ, ਇਹ ਵੀ ਜਿਹੜੇ ਆਪਣੇ ਪੁਰਖੇ ਗੁਜ਼ਰ ਜਾਂਦੇ ਆ ਔਰ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੀ ਖਾਤਰ ਆਪਦੇ ਘਰ ਦੇ ਵਿੱਚ, ਤੇ ਉਹਨਾਂ ਦੇ ਹੂਬਹੂ ਸਟੈਚੂ ਜਿਵੇਂ ਆਹ ਦੇਖੋ ਬਣੇ ਆ, ਉਹਨਾਂ ਦੇ ਕੱਪੜੇ ਵਗੈਰਾ ਪਾ ਕੇ ਉਹਨਾਂ ਦੀ ਬਾਹਾਂ ਵੀ ਇੱਦਾਂ ਮੂਵ ਕਰਦੀਆਂ ਵੀ ਕੱਪੜੇ ਚੇਂਜ ਕਰਨੇ ਸੌਖੇ ਹੋ ਜਾਣ।
ਜੀ ਜੀ। ਬਿਲਕੁਲ ਬਿਲਕੁਲ।
ਮਤਲਬ ਇਹ ਚੱਲ ਰਿਹਾ ਜੀ, ਤੇ ਅਸੀਂ ਕਾਫੀ ਫੈਮਲੀਆਂ ਨੂੰ ਬਣਾ ਕੇ ਦਿੱਤੇ ਵੀ ਹੈ, ਕਾਫੀ ਅਸੀਂ ਬਣਾਈ ਵੀ ਜਾ ਰਹੇ ਹਾਂ ਪ੍ਰੋਸੈਸ। ਇਹ ਕੰਮ ਥੋੜ੍ਹਾ ਜਿਹਾ ਜੀ ਬਹੁਤ ਔਖਾ ਹੈ, ਕਿਉਂਕਿ ਜਿਹੜਾ ਇਹਨੂੰ ਲੱਗ ਜਾਂਦੇ ਆ ਜੀ ਤਕਰੀਬਨ 2 ਕੁ ਮਹੀਨੇ ਤਕਰੀਬਨ ਇੱਕ ਸਟੈਚੂ ਨੂੰ।
ਕਿੰਨਾ ਸਮਾਂ ਲੱਗ ਜਾਂਦਾ ਇੱਕ ਸਟੈਚੂ ਨੂੰ?
ਹਾਂਜੀ, ਇਹਦਾ ਪ੍ਰੋਸੈਸਿੰਗ ਟਾਈਮ ਹੈ, ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਮਸ਼ੀਨੀ ਕੰਮ ਹੈ ਜੀ, ਨਾ ਕੋਈ ਕੰਪਿਊਟਰ ਦਾ ਕੰਮ ਹੈ, ਨਾ ਕੋਈ ਪ੍ਰਿੰਟਰ ਦਾ ਕੰਮ ਹੈ।
ਹੂੰ ਹੂੰ ਹੂੰ
ਇਹਦੇ ਵਿੱਚ 100% ਹੈਂਡਮੇਡ ਕੰਮ ਹੈ, ਔਰ ਹੱਥ ਦੇ ਨਾਲ ਅਗਲੇ ਦਾ ਜਿਹੜਾ ਚਿਹਰਾ, ਮਹੂਰਾ, ਮਹਾਂਦਰਾ ਉਹ ਉਕਾਰਨਾ ਪੈਂਦਾ।
ਹੂੰ ਹੂੰ
ਫਿਰ ਇਹ ਡਿਪੈਂਡ ਕਰਦਾ ਫੋਟੋਗ੍ਰਾਫੀ 'ਤੇ, ਫੋਟੋਗ੍ਰਾਫੀ ਕਿੰਨੀ ਕੁ ਕਲੀਅਰ ਹੈ, ਕਿੰਨੇ ਕੁ ਪੁਰਾਣੇ ਸਮੇਂ ਦੀ ਹੈ।
ਹੂੰ
ਕਈ ਵਾਰੀ ਅਸੀਂ ਆਪ ਕਨਫਿਊਜ਼ ਹੋ ਜਾਂਦੇ ਹਾਂ ਫੋਟੋਆਂ ਦੇ ਵਿੱਚ, ਕਈ ਵਾਰੀ ਇੱਕ ਐਂਗਲ ਦੀ ਫੋਟੋ ਹੈ ਅਤੇ ਕਈ ਵਾਰੀ ਫੋਟੋ ਜ਼ਿਆਦਾ ਪੁਰਾਣੀ ਹੈ, ਉਹ ਸਾਡਾ ਇੱਕ ਤਰ੍ਹਾਂ ਦਾ ਇਮਤਿਹਾਨ ਹੀ ਹੁੰਦਾ।
ਹੂੰ ਹੂੰ
ਹੁਣ ਮੇਰੇ ਕੋਲ ਇੱਕ ਫੋਟੋ ਬਣਨੀ ਆਈ ਹੈ, ਉਹ ਫੋਟੋ ਹੀ ਸਿਰਫ ਇੱਕ ਸਾਈਡ ਦੀ ਹੈ, ਉਹ ਦੂਜੀ ਸਾਈਡ ਜਾਂ ਸਾਹਮਣੇ ਵਾਲੀ ਫਰੰਟ ਵਾਲੀ ਤਾਂ ਮੈਂ ਆਪਦੇ ਹਿਸਾਬ ਨਾਲ ਕੱਢੂੰਗਾ, ਕਿਉਂਕਿ ਮੈਂ ਤਾਂ ਉਹਨੂੰ 365 ਐਂਗਲਾਂ ਤੋਂ ਦਿਖਾਉਣਾ ਨਾ, ਉਹੀ ਬੰਦਾ ਲੱਗੇ।
ਜੀ। ਸਾਰੇ ਐਂਗਲਾਂ ਤੋਂ ਫੋਟੋ ਜ਼ਰੂਰੀ ਹੈ। ਬਿਲਕੁਲ। ਹੂੰ
ਉੱਥੇ ਫਿਰ ਸਾਨੂੰ ਚੈਲੰਜ ਹੋ ਜਾਂਦਾ।
ਹੂੰ
ਇੱਦੋਂ ਵੀ ਮੈਂ ਵੱਧ ਕੇ ਤੁਹਾਨੂੰ ਇੱਕ ਹੋਰ ਗੱਲ ਕਰਦਾ ਤੁਹਾਡੇ ਦਰਸ਼ਕਾਂ ਨੂੰ ਕੈਮਰੇ ਦੇ ਜ਼ਰੀਏ।
ਜੀ।
ਇੱਕ ਮੇਰੇ ਕੋਲ ਫੋਟੋ ਬਣਨੀ ਆਈ ਹੈ, ਮੇਰੇ ਕੋਲ ਫੋਨ ਆਇਆ, ਉਹ ਕਹਿੰਦੇ ਸਾਡੇ ਕੋਲ ਫੋਟੋ ਵੀ ਹੈ ਨਹੀਂ।
ਇਹ ਸਭ ਤੋਂ ਵੱਡਾ ਚੈਲੰਜ ਹੈ।
ਮੈਂ ਕਿਹਾ ਫਿਰ ਮੈਂ ਕੀ ਕਰੂੰ?
ਹੂੰ
ਫਿਰ ਮੈਂ ਕਿਹਾ ਦੇਖੋ, ਮੈਂ ਰਾਹ ਦੇਖੋ, ਮੈਨੂੰ ਪਰਮਾਤਮਾ ਨੇ, ਰੱਬ ਨੇ ਕਲਾ ਬਖਸ਼ੀ ਹੈ, ਪਰ ਮੈਂ ਹਰ ਚੀਜ਼ ਦਾ ਰਾਹ ਕੱਢਣਾ।
ਜੀ। ਬਿਲਕੁਲ।
ਮੈਂ ਕਿਹਾ ਵੀ ਤੁਸੀਂ ਆਪਦੇ ਆਉਣ ਵਾਲੀਆਂ ਜਿਹੜੀਆਂ ਤੁਹਾਡੀਆਂ ਪੀੜ੍ਹੀਆਂ, ਦੋ ਪੀੜ੍ਹੀਆਂ ਦੇ ਫੋਟੋ ਜਾਂ ਕੋਈ ਹੋਰ ਆਪਣੇ ਚਾਚੇ ਤਾਇਆਂ ਦੇ ਫੋਟੋ ਮੈਨੂੰ ਦਿਓ ਸਾਰੇ ਇਕੱਠੇ ਕਰਕੇ, ਫਿਰ ਪਿੰਡ ਦੇ ਇੱਕ ਦੋ ਬਜ਼ੁਰਗਾਂ ਨੂੰ ਮੈਨੂੰ ਮਿਲਾਓ।
ਅੱਛਾ ਅੱਛਾ,
ਪਰ ਉਹਨਾਂ ਨੇ ਸਹੁੰ ਖਾਧੀ ਵੀ ਫੋਟੋ ਅਸੀਂ ਬਣਾਉਣੀ ਹੀ ਬਣਾਉਣੀ, ਕੁਛ ਵੀ ਹੋ ਜੇ।
ਫਿਰ ਤੁਸੀਂ ਉਸ ਦਾ ਸਕੈਚ ਬਣਾਓਗੇ ਉਹਨਾਂ ਦਾ?
ਹਾਂ, ਉਹਦਾ ਫਿਰ ਅਸੀਂ ਸਕੈਚ ਬਣਾਵਾਂਗੇ।
ਹੂੰ
ਸਕੈਚ ਤੋਂ ਵੀ ਪਹਿਲਾਂ, ਜਿਵੇਂ ਕਹਿੰਦੇ ਆ ਕੰਪਿਊਟਰ ਤੋਂ ਵੀ ਪਹਿਲਾਂ ਦਿਮਾਗ ਪੈਦਾ ਹੋਇਆ, ਦਿਮਾਗ ਨੇ ਹੀ ਕੰਪਿਊਟਰ ਪੈਦਾ ਕੀਤਾ।
ਹੂੰ ਹੂੰ ਹੂੰ
ਸਕੈਚ ਤੋਂ ਵੀ ਪਹਿਲਾਂ ਮੈਂ ਉਹ ਦਿਮਾਗ ਦੇ ਵਿੱਚ ਇੱਕ ਵਿਊ ਬਣਾਇਆ, ਆਕਾਰ ਬਣਾਇਆ, ਜਿਹੜਾ ਕਿ ਮੈਨੂੰ ਆਪਾਂ ਕਹਿ ਦਈਏ ਸੁਪਨਾ ਟਾਈਪ ਹੁੰਦਾ, ਉਹ ਮੈਨੂੰ ਦੀਂਦਾ।
ਬਿਲਕੁਲ। ਹੂੰ
ਉਦੋਂ ਬਾਅਦ ਫਿਰ ਮੈਂ ਉਹਨੂੰ ਉਕਾਰਦਾ।
ਹੂੰ
ਜਾਣੀ ਇਸ ਕੰਮ ਨੇ ਮੈਂ ਕਹੂੰਗਾ ਵੀ ਮੈਨੂੰ ਵੀ ਬਹੁਤ ਕੁਛ ਸਿਖਾਇਆ।
ਹੂੰ
ਮੈਨੂੰ ਵੀ 22-23 ਸਾਲ ਹੋ ਗਏ ਕੰਮ ਕਰਦੇ ਨੂੰ, ਹੁਣ ਜਾ ਕੇ ਮੈਨੂੰ ਕੰਮ ਦਾ ਪਤਾ ਲੱਗਿਆ ਹੈ।
ਹੂੰ ਬਿਲਕੁਲ। 22 ਸਾਲ ਤੁਸੀਂ ਇਸ ਫੀਲਡ ਦੇ ਵਿੱਚ ਹੰਢਾਏ ਤਾਂ ਜਾ ਕੇ ਅੱਜ ਕਾਮਯਾਬੀ ਮਿਲੀ ਹੈ।
ਹਾਂਜੀ, ਇਸ ਫੀਲਡ
ਦੂਰ ਦੂਰ ਆਰਡਰ ਆ ਰਹੇ ਨੇ ਤੁਹਾਨੂੰ ਵਿਦੇਸ਼ਾਂ ਤੋਂ ਵੀ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਅਮਰੀਕਾ ਦੇ ਵਿੱਚ ਵੀ ਇੱਕ ਸਟੈਚੂ ਬਣ ਕੇ ਗਿਆ, ਔਰ ਮੈਂ ਉਹ ਗੱਲ ਦੱਸਦਾ ਤੁਹਾਨੂੰ, ਅਮਰੀਕਾ ਦੇ ਵਿੱਚ ਸਟੈਚੂ ਬਣ ਕੇ ਗਿਆ ਸਰਦਾਰ ਸਾਹਿਬ ਦਾ, ਔਰ ਉੱਥੇ ਇੱਕ ਸ਼ਾਦੀ ਸੀ, ਵਿਆਹ ਸੀ, ਔਰ ਵਿਆਹ ਤੋਂ ਇੱਕ ਦਿਨ ਹੀ ਪਹਿਲਾਂ ਪੁੱਜਿਆ ਉਹ, ਬਾਈ ਏਅਰ ਗਿਆ ਉਹ, ਸਪੈਸ਼ਲ ਉਹਦੀ ਟਿਕਟ ਹੋਈ ਹੈ, ਔਰ ਜਿੰਨਾ ਖਰਚਾ ਸਟੈਚੂ 'ਤੇ ਹੋਇਆ ਉਨਾ ਹੀ ਉਹਦੇ ਪਹੁੰਚਣ 'ਤੇ ਹੋਇਆ।
ਹੂੰ ਅੱਛਾ ਜੀ। ਹੂੰ
ਹੁਣ ਇੱਕ ਕੈਨੇਡਾ ਦੇ ਵਿੱਚ ਟੋਰਾਂਟੋ ਸਟੈਚੂ ਗਿਆ ਵਾ, ਹਲੇ ਪਹੁੰਚਿਆ ਨਹੀਂ ਉਹ।
ਹੂੰ
ਅਤੇ ਮਤਲਬ ਬਾਹਰਲੇ ਕੰਟਰੀਆਂ ਦੇ ਵਿੱਚ ਦੇਖੋ ਜਿਹੜੇ, ਮੈਂ ਇੱਕ ਹੋਰ ਗੱਲ ਕਰਦਾ, ਕਈ ਲੋਕ ਨਾ ਕਮੈਂਟਾਂ ਦੇ ਵਿੱਚ ਕਹਿ ਦਿੰਦੇ, ਤੁਹਾਡੇ ਵੀ ਚੈਨਲਾਂ ਦੇ ਥੱਲੇ ਕਹਿਣਗੇ ਪਹਿਲਾਂ ਸੇਵਾ ਨਹੀਂ ਕਰਦੇ ਜੀ, ਹੁਣ ਐਂ ਕਰਦੇ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਰ ਨਹੀਂ, ਮੇਰਾ ਨਿੱਜੀ ਤਜਰਬਾ ਹੈ, ਮੈਂ ਜਿੱਥੇ ਵੀ ਫੋਟੋ ਲਾਉਣ ਜਾਂਦਾ ਮੈਂ ਉਹਦੇ ਆਈਡੀਏ ਕੱਢਦਾ।
ਹੂੰ ਹੂੰ
ਵਿੱਚੋਂ ਗੱਲਾਂ 'ਚ ਗੱਲ ਐਡ ਹੋ ਜਾਂਦੀ ਹੈ।
ਕਿਤੇ ਨਾ ਕਿਤੇ ਤੁਹਾਡੀ ਗੱਲ ਕੱਟ ਰਹੇ ਹਾਂ, ਕਿਤੇ ਨਾ ਕਿਤੇ ਇਹ ਵੀ ਕਹਿ ਰਹੇ ਨੇ ਲੋਕ, ਕਹਿੰਦੇ ਜਿਹੜਾ ਇਹ ਟ੍ਰੈਂਡ ਚੱਲ ਰਿਹਾ ਨਾ, ਇਹ ਲੋਕਾਂ ਨੂੰ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਬਿਮਾਰ ਕਰੂਗਾ, ਵੀ ਪੁਤਲਿਆਂ ਨਾਲ ਗੱਲਬਾਤ ਕਰਨੀ, ਵੀ ਤੁਸੀਂ ਇੱਕ ਤਰ੍ਹਾਂ ਦਾ ਮੈਂਟਲ ਜਿਹੜਾ ਹੈਗਾ ਪ੍ਰੋਬਲਮਸ ਆਉਣੀ ਸ਼ੁਰੂ ਹੋ ਜਾਣਗੇ ਲੋਕਾਂ ਨੂੰ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਹਦੇ ਬਾਰੇ ਦੱਸਦਾ, ਮੈਂ ਉਹੀ ਗੱਲ ਸ਼ੁਰੂ ਕੀਤੀ ਨਾ ਜਿਹੜੀ ਤੁਸੀਂ ਗੱਲ ਕੀਤੀ, ਮੈਂ ਇਹਦਾ ਐਂਡ ਕਰਦਾ ਸੀਗਾ।
ਜੀ।
ਇੱਕ ਫਿਰੋਜ਼ਪੁਰ ਦੀ ਉਦਾਹਰਨ ਹੈ, ਔਰ ਉਦਾਹਰਨਾਂ ਤਾਂ ਕਾਫੀ, ਮੈਂ ਇੱਕ ਹੀ ਦੱਸੂਗਾ, ਕੈਮਰੇ ਦੇ ਜ਼ਰੀਏ ਮੈਂ ਇੱਕ ਪਰਿਵਾਰ ਬਾਰੇ ਦੱਸ ਸਕਦਾ। ਉਹ ਲੜਕਾ ਸੀ, ਉਹਦੇ ਪਿਤਾ ਜੀ ਪੁਲਿਸ ਦੇ ਵਿੱਚ ਸੀ, ਪੰਜਾਬ ਪੁਲਿਸ ਦੇ ਵਿੱਚ, ਔਰ ਕਾਫੀ ਸਮੇਂ ਤੋਂ ਉਹ ਸੋਚ ਰਿਹਾ ਸੀ, 7 ਸਾਲ ਹੋ ਗਏ ਸੀ ਡੈਥ ਹੋਈ ਨੂੰ। ਉਹ 3 ਸਾਲ ਤੋਂ ਮੈਨੂੰ ਫਾਲੋ ਕਰ ਰਿਹਾ ਸੀ ਵੀ ਜਦੋਂ ਵੀ ਮੈਂ ਘਰ ਨਵਾਂ ਪਾਊਂਗਾ ਔਰ ਨਵੇਂ ਘਰ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਪਿਤਾ ਜੀ ਦਾ ਸਟੈਚੂ ਲਗਾਊਂਗਾ ਔਰ ਇਕਬਾਲ ਤੋਂ ਬਣਵਾਊਂਗਾ, ਔਰ ਪੂਰਾ ਵਧੀਆ, ਸਾਨੂੰ ਜਿੰਨਾ ਵੀ ਟਾਈਮ ਲੱਗ ਜੇ ਵਧੀਆ ਬਣਵਾਊਂ, ਜਿੰਨਾ ਵੀ ਪੈਸਾ ਲੱਗ ਜੇ, ਉਹਦੇ ਕਹਿਣ ਦੇ ਸੀਗੇ। ਚਲੋ ਜੀ, ਉਹ ਬਾਈ ਨੇ ਮੈਨੂੰ ਆਰਡਰ ਦਿੱਤਾ ਔਰ ਬਹੁਤ ਸੋਹਣਾ ਸਟੈਚੂ ਬਣਿਆ ਔਰ ਅਸੀਂ ਉਹਨਾਂ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਸੀ, ਉੱਥੇ ਲਗਾਇਆ, ਬਹੁਤ ਲੋਕਾਂ ਨੇ ਪਸੰਦ ਕੀਤਾ। ਔਰ ਮੈਂ ਆਸੇ ਪਾਸੇ ਹੀ ਪਤਾ ਕੀਤਾ, ਉਹ ਕਹਿੰਦੇ ਵੀ ਇਹ ਪਹਿਲਾਂ ਵੀ ਬਹੁਤ ਸੇਵਾ ਕਰਦੇ ਪਿਤਾ ਦੀ, ਬਹੁਤ ਲਾਇਕ ਮੁੰਡਾ। ਮਤਲਬ ਜਿਹੜੀਆਂ ਫੈਮਲੀਆਂ ਸਤਿਕਾਰ ਕਰਦੀਆਂ, ਇਹ ਤਾਂ ਸਤਿਕਾਰ ਹੈ, ਬਜ਼ੁਰਗਾਂ ਦਾ ਸਤਿਕਾਰ ਕਰਦੇ ਹੈਗੇ ਨਾ। ਇੱਕ ਉਹਨਾਂ ਦੀ ਸੋਚ ਨੂੰ ਜੇ ਅੱਜ ਮੈਂ ਆਪਦੇ ਪਿਤਾ ਜੀ ਦਾ ਸਤਿਕਾਰ ਕਰਦਾ, ਆਪਦੇ ਪਿਤਾ ਜੀ ਨੂੰ ਦਵਾਈ ਬੂਟੀ ਦਵਾਉਣਾ, ਉਹਨਾਂ ਦੀ ਫੋਟੋ ਦਾ ਵੀ ਸਤਿਕਾਰ ਕਰਦਾ, ਤੇ ਮੇਰਾ ਲੜਕਾ ਤਾਂ ਮੇਰਾ ਕਰੂਗਾ ਹੀ। ਇਹ ਤਾਂ ਚੇਨ ਹੈ, ਹੱਥ ਨੂੰ ਹੱਥ ਹੈ। ਜੇ ਮੈਂ ਫੋਟੋਆਂ ਨੂੰ ਸਾਂਭਾਂ ਹੀ ਨਾ, ਬਣਵਾਵਾਂ ਹੀ ਨਾ ਜਾਂ ਕੁਛ ਵੀ ਕਰਾਂ, ਤਾਂ ਫਿਰ ਮੇਰਾ ਸਤਿਕਾਰ ਕਿਵੇਂ ਹੋ ਜੂ ਬਈ? ਇਹਦੇ ਵਿੱਚ ਕੀ ਆ, ਦੇਖੋ ਮੈਂ ਇੱਕ ਗੱਲ ਕਹਿਣਾ ਹੈ ਤਾਂ ਇਹ ਸਰਦੇ ਵਰਦੇ ਫੈਮਲੀਆਂ ਦਾ ਕੰਮ ਹੈ, ਜਾਂ ਫੈਕਟਰੀਆਂ ਦੇ ਮਾਲਕ ਜਿਹੜੇ ਵੱਡੇ ਧਨਾਢ ਸੇਠ ਹੈ, ਜਾਂ ਜਿਨ੍ਹਾਂ ਨੇ ਕੋਈ ਫਾਊਂਡਰ ਹੈ, ਕਿਸੇ ਸਕੂਲ ਦਾ ਫਾਊਂਡੇਸ਼ਨ ਰੱਖੀ ਆ, ਨੀਹਾਂ ਰੱਖੀਆਂ ਕਈਆਂ ਨੇ, ਤੇ ਜਿਨ੍ਹਾਂ ਨੇ ਬਹੁਤ ਤਰੱਕੀ ਕੀਤੀ ਆ, ਉਹਨਾਂ ਦੇ ਬਣਦੇ ਆ। ਤੇ ਠੀਕ ਆ, ਇੰਨੇ ਤਾਂ ਅਸੀਂ ਕਿੰਨੇ ਕਰੋੜਾਂ ਲੋਕ ਆ, ਇੰਨੇ ਤਾਂ ਅਸੀਂ, ਮੈਂ ਕਿੰਨੇ ਕੁ ਬਣਾ ਲੂੰ? ਮੈਂ ਆਪਦੀ ਲਾਈਫ 'ਚ ਵੱਧ ਤੋਂ ਵੱਧ 50-100 ਬਣਾ ਲੂੰ, ਹੋਰ ਕਿੰਨੇ ਕੁ ਬਣਾ ਲੂੰਗਾ? ਮਤਲਬ ਇਹ ਸੋਚਦਾ ਵੀ ਮੇਰੇ ਕੋਲ ਫੋਨ ਇੰਨੇ ਆਉਂਦੇ ਆ, ਮੇਰੇ ਕੋਲ ਮੈਂ ਨੌਜਵਾਨਾਂ ਦੇ ਫੋਨ ਆਉਂਦੇ ਵੀ ਆਹ ਸਾਡਾ ਮੁੰਡਾ 22-23 ਸਾਲ ਦਾ, ਮੈਂ ਕਹਿੰਦਾ ਵੀ ਨਹੀਂ, ਇਹ ਨਹੀਂ ਬਣਾਉਣਾ ਆਪਾਂ। ਜਾਂ ਤਾਂ ਫੌਜ 'ਚ ਹੋਵੇ, ਜਾਂ ਕੋਈ ਮਸ਼ਹੂਰ ਆਦਮੀ ਹੋਵੇ, ਹੈਗਾ ਨਾ, ਜਾਂ ਬਜ਼ੁਰਗ ਹੋਵੇ। ਮੈਂ ਹਰ ਇੱਕ ਦੇ ਮੈਂ ਵੀ ਨਹੀਂ ਬਣਾਉਂਦਾ ਬਾਈ ਜੀ।
ਓਕੇ।
ਹਾਂਜੀ, ਕਿਉਂਕਿ ਜਦੋਂ ਮੈਂ ਬਣਾਉਣਾ ਮੇਰੀ ਆਪ ਰੂਹ ਕੁਰਲਾਉਂਦੀ ਹੈ ਵੀ ਯਾਰ ਛੋਟੀ ਜਿਹੀ ਉਮਰ 'ਚ ਮੁੰਡੇ ਦੀ ਡੈਥ ਹੋ ਗਈ ਯਾਰ, ਇਹਦੇ ਮਾਂ ਪਿਓ ਦੇਖਣਗੇ, ਉਹਨਾਂ ਦੇ ਜ਼ਖਮ ਹਰੇ ਹੋਣਗੇ। ਮੈਂ ਬਣਾਉਂਦਾ ਨਹੀਂ ਵੀਰੇ ਮੂਲੋਂ ਹੀ, ਕੀ ਕਹਿਣਾ, ਜਿਵੇਂ ਚਲੋ ਮੂਸੇਵਾਲਾ ਵੀਰ ਸੀਗਾ, ਹਾਂਜੀ ਹਾਂਜੀ, ਜਿਵੇਂ ਹੁਣ ਮੂਸੇਵਾਲਾ ਵੀਰ ਸੀ, ਜਦੋਂ ਮੈਂ ਉਹਦਾ ਬਣਾਇਆ ਸੀ, ਉਹ ਤੁਹਾਡੇ ਚੈਨਲ ਦੇ ਜ਼ਰੀਏ ਵੀ ਲੋਕਾਂ ਨੇ ਦੇਖਿਆ, ਉਦੋਂ ਵੀ ਮੇਰੀਆਂ ਅੱਖਾਂ 'ਚੋਂ ਆਂਸੂ ਆਉਂਦੇ ਸੀ।
ਤੁਹਾਡਾ ਖੁਦ ਦਾ ਮੂਡ ਵੀ ਅਪਸੈਟ ਹੋ ਜਾਂਦਾ। ਜੀ।
ਨੰਗਲ ਅੰਬੀਆਂ ਦਾ ਬਣਾਇਆ, ਉਹ ਵੀ ਨੰਗਲ ਅੰਬੀਆਂ ਦਾ ਜਦੋਂ ਬਣਾਇਆ, ਬਣਾ ਕੇ ਸਟੈਚੂ ਅਸੀਂ ਵੀਰ ਦਾ ਜਿਹੜਾ ਆਪਣਾ ਕਬੱਡੀ ਦਾ ਖਿਡਾਰੀ ਹੋਇਆ, ਹਾਂਜੀ ਹਾਂ, ਤੇ ਜਦੋਂ ਅਸੀਂ ਲਗਾਇਆ ਉੱਥੇ, ਜਦੋਂ ਲਾ ਕੇ ਉਹਦੇ ਬੱਚਿਆਂ ਨੇ ਜੱਫੀ ਪਾ ਕੇ ਸਟੈਚੂ ਨੂੰ ਮਤਲਬ ਹੱਗ ਕੀਤਾ ਤੇ ਮੇਥੋਂ ਦੇਖਿਆ ਨਹੀਂ, ਮੈਂ ਪਿੱਛੇ ਚਲਾ ਗਈ ਸਾਰੀ ਸੰਗਤ ਨੂੰ।
ਜੀ ਜੀ ਹਾਂਜੀ ਹਾਂਜੀ ਜੀ, ਯੈਸ।
ਨਾਲੇ ਮੈਂ ਖੁਦ ਸਟੈਚੂ ਬਣਾਇਆ ਸੀ। ਮਤਲਬ ਦਿਲ ਤਾਂ ਮੇਰੇ 'ਚ ਵੀ ਹੈ ਕਿ ਜੇ ਮੈਂ ਬਣਾਉਣਾ, ਪਰ ਮੈਂ ਉਦੋਂ ਬਾਅਦ ਇਹ ਸੋਚਿਆ ਵੀ ਨਹੀਂ, ਆਪਾਂ ਨੌਜਵਾਨਾਂ ਦੇ ਨਹੀਂ ਬਣਾਉਣੇ, ਛੋਟੀ ਉਮਰ ਦੇ ਵਿੱਚ ਹਾਂ ਇਫੈਕਟ ਕਰਦੀਆਂ।
ਬਿਲਕੁਲ ਬਿਲਕੁਲ ਬਿਲਕੁਲ, ਇਮੋਸ਼ਨਲੀ ਇਹ ਚੀਜ਼ਾਂ ਤੁਹਾਨੂੰ ਵੀ ਇਫੈਕਟ ਕਰਦੀਆਂ ਨੇ। ਤਾਂ ਜਿਹੜੇ ਪਰਿਵਾਰ ਆਪਾਂ ਕਹਿ ਦਈਏ ਉਹਨਾਂ ਨੂੰ ਕਮੀ ਮਹਿਸੂਸ ਹੁੰਦੀ ਹੈ ਆਪਣੇ ਆਪਣੇ ਜਿਹੜੇ ਜੀਅ ਜਿਹੜੇ ਗੁਜ਼ਰ ਜਾਂਦੇ ਨੇ, ਜਦੋਂ ਪੁਤਲਾ ਬਣਦਾ, ਜਦੋਂ ਸਟੈਚੂ ਬਣਦਾ, ਫਿਰ ਤੁਹਾਨੂੰ ਵੀ ਦੁਆਵਾਂ ਦਿੰਦੇ ਨੇ ਵੀ ਤੁਸੀਂ ਹੂ ਹੂ ਬਣਾ ਦਿੱਤਾ ਕਿਤੇ ਨਾ ਕਿਤੇ।
ਬਹੁਤ ਬਹੁਤ ਬਾਈ, ਬਹੁਤ ਸਾਨੂੰ ਕਹਿੰਦੇ ਆ ਸਾਡੇ ਜਿਹੜੇ ਪੁਰਖੇ ਸੀ ਵੱਡ ਵਡੇਰੇ। ਇਸ ਜਦੋਂ ਇਮੋਸ਼ਨ ਭਾਵਨਾਵਾਂ ਜੁੜਦੀਆਂ ਉਦੋਂ ਪੈਸਾ ਮੈਟਰ ਨਹੀਂ ਕਰਦਾ ਗਾ, ਵੱਡੀ ਗੱਲ ਹੈ।
ਜੀ
ਮੈਂ ਵੀ ਸਾਡੇ ਯਾਰ ਬਜ਼ੁਰਗ ਕੋਲੇ ਆ। ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ ਨਵੇਂ ਸ਼ਹਿਰ ਦੀ।
ਜੀ।
ਕੁੜੀ ਅਨਰੀਤ ਦਸਾਂਝ ਹੈ, ਮੈਂ ਤੁਹਾਨੂੰ ਨੰਬਰ ਵੀ ਦੇ ਸਕਦਾ। ਉਹਨੇ ਆਪਦੀ ਮਾਂ ਦਾ ਸਟੈਚੂ ਬਣਾਇਆ ਔਰ ਸ਼ੁਰੂਆਤ ਵੀ ਉੱਥੋਂ ਹੀ ਹੋਈ ਸਾਡੀ 3 ਸਾਲ ਪਹਿਲਾਂ, 2.5-3 ਸਾਲ ਪਹਿਲਾਂ।
ਅੱਛਾ, ਪਹਿਲਾ ਸਟੈਚੂ।
ਪਹਿਲਾਂ ਸਟੈਚੂ ਅਸੀਂ ਦੂਜੇ ਬਣਾਉਂਦੇ ਸੀ, ਜਿਹੜੇ ਆਮ ਸਟੈਚੂ ਹੁੰਦੇ ਸੀ, ਜਿਵੇਂ ਆ ਕੱਪੜਿਆਂ ਦਾ ਟ੍ਰੈਂਡ ਹੈ ਬਾਅਦ 'ਚ ਚਲਾਇਆ ਸੀ।
ਬਿਲਕੁਲ। ਹੂੰ
ਉਹ ਕਾਫੀ ਪਰੇਸ਼ਾਨ ਸੀ ਵੀ ਮੇਰੀ ਮਾਂ ਕਿਸੇ ਰੂਪ ਦੇ ਵਿੱਚ ਮੇਰੇ ਕੋਲੇ ਰਵੇ।
ਹੂੰ
ਉਹ ਖੁਦ ਪਰੇਸ਼ਾਨ ਸੀ, ਡਿਪਰੈਸ਼ਨ 'ਚ ਸੀ।
ਅੱਛਾ।
ਜਦੋਂ ਅਸੀਂ ਸਟੈਚੂ ਬਣਾਇਆ, ਮੈਂ ਕੱਲੀ ਕੱਲੀ ਚੀਜ਼ ਉਹ ਤੋਂ ਮੰਗਵਾਈ ਵੀ ਆ ਤੂੰ ਮਾਂ ਦੇ ਆਪਦੀ ਕੱਪੜੇ ਦੇ, ਮੈਨੂੰ ਜੁੱਤੇ ਦੇ, ਉਹਦੇ ਕਲਿੱਪ ਕਿੱਦਾਂ ਦੇ ਸੀ, ਕਿਵੇਂ ਉਹਨਾਂ ਦੇ ਸਾਰੇ ਬੋਡੀ ਲੈਂਗੁਏਜ, ਜਦੋਂ ਸਾਰੀ ਚੀਜ਼ ਉਹਨੂੰ ਰੁਚੀ ਹੋ ਗਈ ਵੀ ਬਣਾ ਕੇ ਲਗਾਇਆ, ਬਹੁਤ ਖੁਸ਼ ਹੋਈ।
ਹੂੰ ਡਿਪਰੈਸ਼ਨ ਠੀਕ ਹੋ ਗਿਆ।
ਮੈਂ ਕਹਿੰਦਾ ਉਹ ਕੁੜੀ ਇੰਨੀ ਦੇਖੋ ਖੁਸ਼ ਹੋਈ, ਉਹ ਕਹਿੰਦੀ ਵੀ ਅੱਜ ਚੱਲ ਕੁਛ ਤਾਂ ਮੇਰਾ ਦਰਦ ਘਟਿਆ ਹੀ ਆ ਨਾ।
ਹੂੰ
ਤੇ ਇਹ ਹੁੰਦਾ ਵੀ ਬਾਈ ਜੀ ਅੱਡੋ ਅੱਡੀ ਸੋਚ ਹੁੰਦੀ ਆ ਕਿ ਨਾ ਹਰ ਬੰਦੇ ਦੀ।
ਕਹਿਣ ਦਾ ਭਾਵ ਹੈ ਇੱਕ ਪਾਸੇ ਲੋਕ ਕਹਿ ਰਹੇ ਨੇ ਵੀ ਇਹਦੇ ਕਾਰਨ ਲੋਕ ਮਾਨਸਿਕ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਉਹਨਾਂ ਨੂੰ, ਹਨਾ, ਵੀ ਮਾਨਸਿਕ ਰੋਗੀ ਬਣ ਜਾਣਗੇ। ਦੂਜੇ ਪਾਸੇ ਡਿਪਰੈਸ਼ਨ ਤੋਂ ਬਾਹਰ ਆ ਰਹੇ ਨੇ, ਜਿਵੇਂ ਤੁਸੀਂ ਇੱਕ ਉਦਾਹਰਨ ਦਿੱਤੀ ਹੈ।
ਹਾਂ, ਕਿਉਂਕਿ ਮੇਰੇ ਕੋਲ ਉਦਾਹਰਨਾਂ ਪਈਆਂ, ਮੇਰੇ ਕੋਲ ਉਦਾਹਰਨਾਂ ਪਈਆਂ।
ਹੂੰ
ਲੈ ਅੱਜ ਦੀ ਗੱਲ ਦੱਸਦਾ, ਤੁਹਾਡਾ ਫੋਨ ਆਇਆ ਮੈਨੂੰ 12, 12:30, 1 ਵਜੇ, 12:30 ਵਜੇ ਮੈਨੂੰ ਉਹਦੇ ਜਲੰਧਰ ਤੋਂ ਫੋਨ ਆਇਆ।
ਹੂੰ ਹੂੰ ਜੀ ਬਿਲਕੁਲ
ਬਲਿਨੋ ਮੋਟਰ ਹੈਗਾ ਆਪਣਾ ਪੰਪ ਹੈ, ਮੋਟਰ ਕੀ ਕਹਿੰਦੇ ਹੁੰਦੇ ਆਪਣੇ ਮੀਟਰ, ਬਲਿਨੋ ਮੋਟਰ ਮੀਟਰ ਜਿਹੜਾ ਉਹਦਾ ਫਾਊਂਡਰ ਹੈ, ਜਿਹਨੇ ਸਭ ਤੋਂ ਪਹਿਲਾਂ ਮੀਟਰ ਤਿਆਰ ਕੀਤਾ ਸੀਗਾ ਜਾਂ ਨਲਕੇ ਵਾਲੀ ਬੋਕੀ ਤਿਆਰ ਕੀਤੀ ਸੀ।
ਜੀ, ਮੀਟਰ। ਓਕੇ ਜੀ।
ਉਹਨਾਂ ਨੇ ਆਪਦੇ ਦਾਦੇ ਦਾ ਬਣਵਾਇਆ ਸੀ ਸਟੈਚੂ, ਫੈਕਟਰੀ ਚਲਾਉਣ ਨੂੰ ਜਲੰਧਰ ਲੱਗਿਆ ਵਾ।
ਅੱਛਾ, ਉਹ ਆਰਡਰ ਆ ਗਿਆ ਤੁਹਾਡੇ ਲਈ ਪਹਿਲਾਂ ਆਇਆ ਸੀ, ਠੀਕ ਹੈ।
ਉਹ ਅੱਜ ਤੋਂ 5 ਸਾਲ ਪਹਿਲਾਂ ਬਣਾਇਆ ਸੀ ਉਹਨਾਂ ਨੇ, ਬਣਾਇਆ ਸੀ।
ਹੂੰ
ਉਹਨਾਂ ਦਾ ਜਿਹੜਾ ਦਾਦਾ ਤਾਂ ਕਾਫੀ ਟਾਈਮ 40 ਸਾਲ ਪਹਿਲਾਂ ਦਾ ਪੂਰਾ ਹੋਇਆ ਸੀ।
ਹੂੰ
ਜਿਹੜਾ ਹੁਣ ਉਹਦਾ ਮੁੰਡਾ ਸੀਗਾ ਉਹ ਫੈਕਟਰੀ ਸੰਭਾਲਦਾ ਸੀ, ਉਹ ਵੀ ਸਿੱਖ ਸੀ, ਬਿਮਾਰ ਸੀਗਾ, ਉਹ ਵੀ ਪਿੱਛੇ ਪੂਰੇ ਹੋ ਗਏ। ਹੁਣ ਉਹਨਾਂ ਦਾ ਮੈਨੂੰ ਉਦੋਂ ਫੋਨ ਆਇਆ, ਕਹਿੰਦੇ ਵੀ ਆਪਾਂ ਇਹਨਾਂ ਦਾ ਵੀ ਬਣਾਉਣਾ ਪਿਤਾ ਜੀ ਦਾ। ਉਹ ਮੁੰਡੇ ਦਾ ਫੋਨ ਆਇਆ, ਕਹਿੰਦਾ ਮੇਰੇ ਪਿਤਾ ਜੀ ਪੂਰੇ ਹੋ ਗਏ, ਇਹਨਾਂ ਦਾ ਹੀ ਬਣਾਉਣਾ, ਬਰਾਬਰੀ ਖੜਾ ਕੇ ਫਿਰ ਸਤਿਕਾਰ ਹੋ ਗਿਆ ਨਾ।
ਹੂੰ ਬਿਲਕੁਲ।
ਤੇ ਉਹ ਜਦੋਂ ਹੁਣ ਉਹਦੀ ਫੈਕਟਰੀ ਦੇ ਵਿੱਚ ਅਗਲਾ ਆ ਕੇ ਦੇਖਦਾ, ਕਹਿੰਦਾ ਇਹ ਸਾਡੇ ਬਜ਼ੁਰਗ ਆ ਜੀ, ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਪਹਿਲਾਂ ਇਹਨਾਂ ਨੇ ਨਲਕੇ ਵਾਲੀ ਇਸ ਤਰ੍ਹਾਂ ਬੋਕੀ ਬਣਾਈ, ਫਿਰ ਵੱਡੀ ਬੋਕੀ ਬਣਾਈ, ਫਿਰ ਪੰਪ ਬਣਾਇਆ, ਇਹ ਸਾਡੇ ਪਿਤਾ ਜੀ ਨੇ ਗਾ ਫੈਕਟਰੀ ਚਲਾਈ।
ਹੂੰ ਹੂੰ
ਉਹ ਇੱਕ ਇਸ ਤਰ੍ਹਾਂ ਮੈਨੂੰ ਵੀ ਖੁਸ਼ੀ ਹੁੰਦੀ ਬਣਾਉਣ 'ਚ, ਕਿਉਂਕਿ ਮੈਂ ਕਹਿੰਦਾ ਵੀ ਯਾਦਾਸ਼ਤ ਰਹਿੰਦੀ ਹੈ ਤਾਜ਼ਾ ਇਹਨਾਂ ਨੂੰ।
ਬਿਲਕੁਲ। ਇਕਬਾਲ ਜੀ, ਜਿਹੜਾ ਸਟੈਚੂ ਵਿੱਚ ਤੁਸੀਂ ਮਟੀਰੀਅਲ ਵਰਤਦੇ ਹੋ, ਉਹ ਕੁਝ ਖਾਸ ਤੌਰ ਦਾ ਪ੍ਰਕਾਰ ਦਾ ਮਟੀਰੀਅਲ ਹੁੰਦਾ ਉਹ ਕਿੱਦਾਂ ਦਾ ਹੁੰਦਾ?
ਹਾਂਜੀ, ਇਸ ਕੰਮ 'ਤੇ ਨਾ ਮੈਂ ਕੁਛ ਆਮ ਨਾਲੋਂ ਹਟ ਕੇ ਵੱਖਰੇ ਤਜਰਬੇ ਕੀਤੇ ਆ।
ਹੂੰ
ਉਹ ਕਿਉਂ ਕੀਤੇ? ਮੈਨੂੰ ਪਹਿਲੀ ਗੱਲ ਤਾਂ ਇਹ ਤਜਰਬਾ ਕਰਦੇ ਨੂੰ ਹੋ ਗਏ ਸੀ 5 ਸਾਲ।
ਮੈਂ ਇੰਗਲੈਂਡ ਗਿਆ ਅੱਜ ਤੋਂ 5 ਸਾਲ ਪਹਿਲਾਂ, ਲੰਡਨ ਦੇ ਵਿੱਚ।
ਜੀ।
ਉੱਥੇ ਵੈਕਸ ਮਿਊਜ਼ੀਅਮ ਹੈ ਔਰ ਬੜੇ ਓਰੀਜਨਲ ਸਟੈਚੂ ਆ, ਮੁੱਛਾਂ ਦਾੜ੍ਹੀ ਉਵੇਂ ਆਪਣੇ ਮੋਦੀ ਜੀ ਦਾ, ਅਮਿਤਾਭ ਬੱਚਨ ਜੀ ਦਾ, ਬਹੁਤ ਵਧੀਆ, ਮਤਲਬ ਜਿਵੇਂ ਸ਼ਾਹਰੁਖ ਖਾਨ ਦਾ, ਅਮੀਰ ਖਾਨ ਦਾ, ਸਾਰੇ ਸਟੈਚੂ ਹੈਗੇ ਆ ਉੱਥੇ, ਸਲਮਾਨ ਖਾਨ ਦਾ ਵੀ।
ਹੂੰ
ਅਤੇ ਮੈਨੂੰ ਦਿਮਾਗ 'ਚ ਆਈ, ਮੈਂ ਕਿਹਾ ਜਦੋਂ ਮੈਂ ਸਾਰੀ ਗੱਲਬਾਤ ਕੀਤੀ, ਉਹ ਸਟੈਚੂ ਮਹਿੰਗੇ ਬਹੁਤ ਹੈ, ਕਹਿੰਦੇ ਆ ਵੀ ਉਹ 20-25 ਲੱਖ ਦਾ ਸਟੈਚੂ ਬਣਦਾ।
ਹੂੰ
ਮੈਂ ਕਿਹਾ ਵੀ ਯਾਰ ਇਹ ਚੀਜ਼ ਅਸੀਂ ਤਾਂ ਸਾਡਾ ਕੰਟਰੀ ਤਾਂ ਅਫੋਰਡ ਹੀ ਨਹੀਂ ਕਰ ਪਾਊਗਾ, ਸਾਡਾ ਤਾਂ ਵੱਧ ਤੋਂ ਵੱਧ ਇੱਕ ਬਣੂ ਜਾਂ ਦੋ ਬਣਨਗੇ, ਪਰ ਕੰਮ ਮੈਂ ਇੰਡੀਆ 'ਚ ਚਲਾਉਣਾ, ਮੈਂ ਪੰਜਾਬ 'ਚ।
ਹੂੰ
ਮੇਰੀ ਪਹਿਲਾਂ ਤੋਂ ਸੋਚ ਸੀ ਵੀ ਮੈਂ ਬਾਹਰ ਕੰਮ ਨਹੀਂ ਕਰਨਾ।
ਅੱਛਾ।
ਮੈਂ 9 ਕੰਟਰੀ ਗਏ ਆ, 9 ਕੰਟਰੀ ਦਾ ਵਿਜ਼ਿਟ ਕਰਕੇ ਫਿਰ ਇੱਥੇ ਆਇਆ। ਮੈਂ ਕਿਹਾ ਬਾਹਰ ਕੰਮ ਨਹੀਂ ਕਰਨਾ, ਕਰਨਾ ਇੱਥੇ ਹੀ ਹੈ।
ਹੂੰ
ਮੈਂ ਕਿਹਾ ਇਹਦਾ ਮੈਂ ਕੋਈ ਸਸਤਾ ਸੌਖਾ ਜਿਹੜਾ ਕਿ ਇੱਦੋਂ ਮੈਂ ਕਹੂੰਗਾ ਵੀ ਜੇ ਉਹ ਲੱਖ 25 ਲੱਖ ਦਾ ਬਣਦਾ ਜਾਂ 10 ਲੱਖ ਦਾ ਬਣਦਾ, ਤਾਂ ਸਾਡਾ ਸਟੈਚੂ ਕਮ ਸੇ ਕਮ ਲੱਖ ਰੁਪਈਏ 'ਚ ਤਿਆਰ ਹੋਵੇ, ਵੀ ਉਹਦੇ ਹਾਣ ਦਾ ਹੋਵੇ।
ਹੂੰ ਉਸ ਦਾ ਬਦਲ ਲੱਭਿਆ ਤੁਸੀਂ।
ਹਾਂ, ਉਹਦੇ ਹਾਣ ਦਾ ਹੋਵੇ ਔਰ ਉਦੋਂ ਸਟਰੋਂਗ ਹੋਵੇ ਔਰ ਸਾਡੇ ਜਿਹੜੇ ਮੌਸਮ ਹੈ ਗਰਮੀ ਸਰਦੀ ਨੂੰ ਝੱਲ ਸਕੇ, ਉਹਨੂੰ ਵਾਸ਼ ਕਰ ਸਕੀਏ, ਧੋ ਸਕੀਏ। ਸਕੇ।
ਇਹ ਸਟੈਚੂ 25 ਲੱਖ ਵਾਲੇ ਸਟੈਚੂ ਦੇ ਮੁਕਾਬਲੇ ਜ਼ਿਆਦਾ ਆਪਾਂ ਕਹਿ ਦਈਏ ਮਜ਼ਬੂਤੀ ਹੈ ਇਸ ਦੀ।
ਇਹਦੀ ਵੱਧ ਲਾਈਫ ਵੱਧ, ਕਿਉਂਕਿ ਇਹਨੂੰ ਏਸੀ 'ਚ ਰੱਖਣ ਦੀ ਲੋੜ ਨਹੀਂ, ਉਹ ਏਸੀ 'ਚ ਰੱਖਣਾ ਪੈਂਦਾ
ਅੱਛਾ, ਉਹ ਗਰਮੀ ਨਹੀਂ ਝੱਲ ਸਕਦਾ, ਪੰਜਾਬ ਦਾ ਤਾਪਮਾਨ।
ਇਹਨੂੰ। ਗਰਮੀ ਵੀ ਝੱਲ, ਤਾਪਮਾਨ ਬਹੁਤ ਹੈ। ਫਿਰ ਕਾਰਬਨ ਫਾਈਬਰ ਹੈ, ਜਿਵੇਂ ਆਪਣੇ ਹੈਲਮਟ ਹੁੰਦੇ ਆ ਜਾਂ ਬੁਲਟ ਪ੍ਰੂਫ ਜਾਕਟ ਹੁੰਦੀ, ਉਹਦਾ ਹੁੰਦਾ।
ਹੂੰ ਹੂੰ
ਅਤੇ ਫਿਰ ਸਟਰੋਂਗ ਆਪਣੇ, ਕਿਉਂਕਿ ਆਪਣੇ ਬੱਚੇ ਵੀ ਥੋੜ੍ਹੇ ਸ਼ਰਾਰਤੀ ਆ, ਵੀ ਕੋਈ ਬੱਚਾ ਇੱਥੇ ਬਹਿ ਵੀ ਜਾਵੇ, ਇੱਥੇ 40-50 ਕਿੱਲੋ ਐਂ weight ਆਪਾਂ ਦੇ ਵੀ ਦਈਏ, ਇਹਨੂੰ ਕੋਈ ਦਿੱਕਤ ਨਹੀਂ।
ਹੂੰ
ਹਾਂ, ਇੱਕ ਚੀਜ਼ ਹੈ, ਉਹ ਫਲੈਕਸੀਬਲ ਹੈ, ਜਿਵੇਂ ਹੱਥ ਇਹ ਸਟਰੋਂਗ ਹੈ, ਫਲੈਕਸੀਬਲ ਨਹੀਂ।
ਬਿਲਕੁਲ। ਹੂੰ
ਉਹਦੇ ਜਿਹੜੇ ਵਾਲ ਹੁੰਦੇ ਆ ਨਾ ਸਟੈਚੂ ਦੇ, ਉਹ ਓਰੀਜਨਲ ਆਏ ਹੁੰਦੇ ਆ, ਉਹ ਝੜ ਸਕਦੇ, ਇਹ ਨਹੀਂ ਝੜ ਸਕਦੇ।
ਜੀ ਬਿਲਕੁਲ, ਅਸੀਂ ਦੇਖ ਰਹੇ ਹਾਂ ਪੂਰਾ ਹਾਰਡ ਹੈ ਇਹ ਸਾਰਾ ਸਟੈਚੂ।
ਪੂਰਾ ਹਾਰਡ।
ਜਿਹੜੀ ਤੁਸੀਂ ਆ ਬੀਅਰਡ ਹੈ, ਜਿਵੇਂ ਦਾੜੀ ਹੈ, ਇਹ ਇਸ ਤੇ ਖਾਸ ਟਾਈਮ ਲੱਗਦਾ ਇਸ ਤੇ ਬਣਾਉਣ ਨੂੰ ਇਸ ਨੂੰ?
ਹਾਂਜੀ, ਦੇਖੋ ਟਾਈਮ ਤਾਂ ਸਭ ਤੋਂ ਪਹਿਲਾਂ ਇਹਦੇ ਮਾਸਟਰਪੀਸ 'ਤੇ ਲੱਗਦਾ, ਜਦੋਂ ਅਸੀਂ ਇੱਕ ਚਿਹਰਾ ਤਿਆਰ ਕਰਦੇ, ਤੁਹਾਡੇ ਕੈਮਰੇ ਦੇ ਜ਼ਰੀਏ ਦਿਖਾਵਾਂਗੇ ਦਰਸ਼ਕਾਂ ਨੂੰ ਵੀ ਇੱਦਾਂ ਅਸੀਂ ਤਿਆਰ ਕਰਦੇ ਹਾਂ, ਇੱਦਾਂ ਫੋਟੋ ਆਉਂਦਾ, ਫਿਰ ਕਿੱਦਾਂ ਇਹਦੇ ਕਈ ਇੱਕ ਫੋਟੋ 3 ਵਾਰੀ ਬਣਦਾ ਜੀ ਇਹ, ਪਹਿਲਾਂ ਕੱਚਾ, ਫਿਰ ਡਾਈ, ਫਿਰ ਪੱਕਾ।
ਬਿਲਕੁਲ ਬਿਲਕੁਲ। ਤਿੰਨ ਵਾਰੀ। ਅੱਛਾ, ਫੇਲ ਵੀ ਹੁੰਦਾ ਕਈ ਵਾਰੀ ਸੈਂਪਲ?
ਹਾਂ, ਬਹੁਤ ਵਾਰੀ 4-4 5-5 ਵਾਰੀ ਮਿਹਨਤ ਕਰਨੀ ਪੈਂਦੀ ਹੈ।
ਹੁਣ ਤਾਂ ਆਰਡਰ ਇੰਨੇ ਆ ਰਹੇ ਨੇ ਤੁਹਾਨੂੰ ਵਿਦੇਸ਼ਾਂ ਤੋਂ, ਫਿਰ ਕਿਵੇਂ ਭੁਗਤਾਉਣੇ ਇੰਨੇ ਆਰਡਰ?
ਫੇਲ ਕਿੱਥੇ ਹੁੰਦੇ? ਮੈਂ
3 ਮਹੀਨੇ 'ਚ ਇੱਕ ਬਣਦਾ ਹੈ, 2 ਜਾਂ 3 ਮਹੀਨੇ 'ਚ।
ਫੜਦਾ ਹੀ ਹੁੰਦੇ ਆ, ਹਰ ਇੱਕ ਦੇ ਵੱਸ ਦਾ ਰੋਗ ਹੀ ਨਹੀਂ। ਮੈਂ ਕਹਿੰਦਾ
ਪੈਸਾ ਤਾਂ ਸਭ ਨੂੰ ਪਿਆਰਾ ਹੁੰਦਾ ਵੀ ਚਲੋ ਵੱਧ ਤੋਂ ਵੱਧ ਆਉਣ ਆਰਡਰ।
ਹਾਂ, ਪਰ ਨਹੀਂ ਬਜੇ ਬਣਦੇ ਨਹੀਂ ਇੰਨੇ, ਬਣਾਊ ਕਿਵੇਂ ਬੰਦਾ? ਰੌਲਾ ਤੇ ਇਹ ਨਾ, ਬਣਾਊ ਕਿਵੇਂ? ਜਿਵੇਂ ਹੁਣ ਬਈ ਮੈਨੂੰ 150 ਫੋਨ ਆ ਗਿਆ, ਉਹਨਾਂ 'ਚ ਇੱਕ ਅੱਧਾ ਮਸਾਂ ਆਰਡਰ ਹੋਣਾ, ਕਿਉਂਕਿ ਕਈ ਵਾਰੀ ਅਗਲੇ ਨੂੰ ਸਮਝਾ ਦੇ ਵੀ ਨਹੀਂ ਤੁਹਾਡੇ ਭਾਈ ਤੁਸੀਂ ਘਰ 'ਚ ਇੱਥੇ ਨਹੀਂ ਲਾ ਸਕਦੇ ਇਹ, ਵੀ ਇਹ ਮੁੰਡੇ ਦੀ ਉਮਰ ਛੋਟੀ ਹੈ।
ਹਾਂ।
ਵੀ ਜਿਹੜਾ ਆਮ ਕਈ ਵੀ ਕਹਿੰਦੇ ਮੈਂ ਬਜ਼ੁਰਗਾਂ ਦਾ ਬਣਾਉਣਾ, ਪਹਿਲਾਂ ਬਾਈ ਤੁਹਾਡੇ ਲਾਉਣ ਨੂੰ ਜਗ੍ਹਾ ਹੈਗੀ ਰੱਖਣ ਨੂੰ, ਵੀ ਇਹ ਨਾ ਹੋਵੇ ਵੀ ਤੁਸੀਂ ਭਾਈ ਆਪਦੀਆਂ ਜਿਹੜੀਆਂ ਜ਼ਰੂਰੀ ਲੋੜਾਂ ਉਹਨਾਂ ਵੱਲੋਂ ਤਾਂ ਵਾਂਝੇ ਰਹੋ ਅਤੇ ਪੈਸੇ ਤੁਸੀਂ ਮੇਰੇ ਸਟੈਚੂ ਨੂੰ ਦੇ ਦਿਓ।
ਹੂੰ
ਇਹ ਜ਼ਰੂਰੀ ਦੇਖਣਾ ਪੈਂਦਾ।
ਬਿਲਕੁਲ।
ਠੀਕ ਆ, ਭਾਵਨਾਵਾਂ ਸਭ ਦੀਆਂ ਜੁੜੀਆਂ। ਇੱਕ ਦੋ ਹੈਗੀਆਂ ਉਦਾਹਰਨ। ਇੱਕ ਮੁੰਡਾ ਫੌਜੀ ਸੀ, ਉਹ ਕਹਿੰਦਾ ਮਾਂ ਦਾ ਸਟੈਚੂ ਬਣਾਉਣਾ ਹੀ ਬਣਾਉਣਾ, ਭਲਾ ਮੈਂ 5000 ਰੁਪਇਆ ਮਹੀਨੇ ਦਾ ਦੇਵਾਂ, ਸਾਲ ਬਾਅਦ ਮੈਨੂੰ 1.5 ਸਾਲ ਬਾਅਦ ਦੇ ਦਿਓ। ਇੱਦਾਂ ਦੀਆਂ ਉਦਾਹਰਨਾਂ ਹੈਗੀਆਂ। ਇੱਕ ਬੰਦੇ ਦੀ ਉਦਾਹਰਨ
ਸਾਡੇ ਨਾਲ ਕਿਸ਼ਤਾਂ ਕਰ ਲਓ।
ਇੱਕ ਬੰਦੇ ਦੀ ਇੱਦਾਂ ਦੀ ਉਦਾਹਰਨ ਹੈਗੀ ਆ। ਉਹ ਬੰਦਾ ਮੈਨੂੰ ਬਾਅਦ ਚ ਦੱਸਿਆ, ਉਹਨੇ ਲੋਨ ਲੈ ਕੇ ਸਟੈਚੂ ਬਣਾਇਆ ਬਾਈ। ਸਾਨੂੰ ਬਾਅਦ 'ਚ ਪਤਾ ਲੱਗਿਆ ਸੀ।
ਤੁਹਾਨੂੰ ਬਾਅਦ 'ਚ ਪਤਾ ਲੱਗਿਆ ਤੁਹਾਨੂੰ? ਫਿਰ ਤੁਸੀਂ ਇਸ ਨੂੰ ਕੀ ਸੇਧ ਦਿੱਤੀ?
ਬਸ ਉਹਦੀਆਂ ਭਾਵਨਾਵਾਂ ਜੁੜੀਆਂ ਸੀਗੀਆਂ, ਉਹਦੇ ਕੋਈ ਸੀਗੇ ਪ੍ਰੋਜੈਕਟ, ਕਹਿੰਦਾ ਵੀ ਮੈਂ ਸੋਚਿਆ ਵੀ ਸੀਗਾ ਵੀ ਮੈਂ ਬਣਾਉਣਾ ਹੀ ਬਣਾਉਣਾ। ਮੈਂ ਚਲੋ ਠੀਕ ਆ, ਵੈਸੇ ਮੈਂ ਅਲੱਗ-ਅਲੱਗ ਆਪੋ ਆਪਣੇ।
ਇੱਕ ਇਹ ਵੀ ਹੈ ਭਾਜੀ, ਜਿਵੇਂ ਤੁਸੀਂ ਬੜੀ ਬਰੀਕੀ ਨਾਲ ਪੂਰੀ ਸ਼ਕਲ ਹਨਾ ਨੂੰ ਤਰਾਸ਼ਦੇ ਹੋ ਸਟੈਚੂ ਦੇ ਉੱਪਰ, ਕਈ ਇਦਾਂ ਦੇ ਵੀ ਕੇਸ ਆਏ ਨੇ ਵੀ ਯਾਰ ਅਸੀਂ ਹੋਰ ਥਾਂ ਵੀ ਟਰਾਈ ਕਰਿਆ, ਅਸੀਂ ਆਫ ਕੈਮਰਾ ਵੀ ਗੱਲ ਕੀਤੀ ਹੈ, ਤੁਸੀਂ ਕਿਹਾ ਸੀ ਵੀ ਇੱਕ ਸੰਤਾਂ ਦੀ ਫੋਟੋ ਹੈ ਹਨਾ, ਉਹਨਾਂ ਦੇ ਲਿਪ ਨਹੀਂ ਹੈਗਾ, ਉਹ ਹੋਰ ਥਾਂ 'ਤੇ ਟਰਾਈ ਕੀਤਾ ਉਹਨਾਂ ਦੇ ਲੋਕਾਂ ਨੇ, ਉੱਥੇ ਗੱਲ ਨਹੀਂ ਬਣੀ।
ਹਾਂਜੀ, ਉਹ ਮੈਂ ਫੋਟੋ ਪਿੱਛੇ ਤਿਆਰ ਕਰੀ ਜਾਂਦਾ, ਆਪਾਂ ਦਿਖਾਵਾਂਗੇ। ਮਹਾਂਪੁਰਸ਼ਾਂ ਦੀ ਫੋਟੋ ਹੈ। ਜ਼ਿਆਦਾ ਮੇਰੇ ਕੋਲ ਮਹਾਂਪੁਰਸ਼ਾਂ ਦੀਆਂ ਹੁਣ ਬਣਦੀਆਂ, ਸੰਤਾਂ ਮਹਾਂਪੁਰਸ਼ਾਂ ਦੀਆਂ ਆਉਂਦੀਆਂ ਬਣਦੀਆਂ, ਜਿਹੜੀ ਅਸੀਂ ਚੌਂਕੜਾ ਮਾਰ ਕੇ ਦਿਖਾਉਂਦੇ, ਉਹ ਵੀ ਫੋਟੋ ਦਿਖਾਉਂਦੇ, ਅੰਦਰ ਪਈਆਂ।
ਅੱਛਾ ਜੀ। ਜੀ।
ਹਾਂਜੀ, ਉਹ ਐਂ ਹੁੰਦਾ ਬਾਈ ਜੀ, ਜਿਹੜਾ ਬੰਦਾ ਆਰਟਿਸਟ ਆ ਨਾ, ਉਹਦੀ ਅੱਖ ਨੇ ਚੀਜ਼ ਫੜਨੀ ਹੈ। ਕਈ ਵਾਰੀ ਕੀ ਹੁੰਦਾ, ਜਦੋਂ ਫੋਟੋ ਜਿਹੜੇ ਆਪਣੇ ਧਾਰਮਿਕ ਸੰਸਥਾਵਾਂ ਉਹਨਾਂ ਦੀ ਕਮੇਟੀ ਦੇ 10 ਬੰਦੇ ਰਲ ਗਏ, ਉਹਨਾਂ ਦੀ ਆਪਸ ਵਿੱਚ ਸੋਚ ਨਹੀਂ ਰਲਦੀ। ਉਹਨੇ ਕਹਿਣਾ ਯਾਰ ਆਹ ਫੋਟੋ ਤੋਂ ਬਣਾਓ, ਦੂਜੇ ਨੇ ਕਹਿਣਾ ਆਹ ਫੋਟੋ ਤੋਂ ਬਣਾਓ, ਤੀਜੇ ਨੇ ਕਹਿਣਾ ਇਹ ਤੋਂ ਬਣਾਓ, ਉਹਨੇ ਕਹਿਣਾ ਐਂ ਰੱਖੋ। ਪਰ ਮੈਂ ਨਹੀਂ, ਪਰ ਮੈਂ ਸਾਰਿਆਂ ਦੀਆਂ ਸੁਣਦਾ, ਮੈਂ ਆਪਦੀ ਮਰਜ਼ੀ ਦੇ ਹਿਸਾਬ ਨਾਲ ਬਣਾਉਂਦਾ। ਔਰ ਕਿਤੇ ਅੱਜ ਤੱਕ ਮੈਂ ਕਹੂੰਗਾ ਵੀ ਠੀਕ ਆ, ਮੈਂ ਰੱਬ ਵੀ ਹੈ ਨਹੀਂ ਕੋਈ, ਮੈਂ ਕੋਈ ਵੀ ਮੈਂ ਜਮਾ ਹੂਬਹੂ ਬਣਾ ਦਿੰਦਾ, ਫਰਕ ਰਹਿ ਜਾਂਦਾ ਮੇਥੋਂ ਵੀ ਮਾੜਾ ਮੋਟਾ। ਉਹ ਕੋਈ ਫੋਟੋਆਂ ਦੇ ਵਿੱਚ ਫਰਕ ਹੈ, ਕੁਛ ਬਣਾਉਣ 'ਚ ਰਹਿ ਗਿਆ, ਕੁਛ ਕੋਈ ਮਿਸਟੇਕ ਰਹਿ ਗਈ, ਉਹ ਅਸੀਂ ਜਾਣੀ ਇੰਨਾ ਵੀ ਹੌਲੀ ਹੌਲੀ ਸੋਧ ਲੈਂਦੇ ਹਾਂ, ਹੌਲੀ ਹੌਲੀ ਅਸੀਂ ਉਹਨੂੰ ਸੋਧ ਲੈਂਦੇ ਹਾਂ। ਫਰਕ ਸਨੈਪ ਦੇ ਵਿੱਚ ਹੀ ਹੁੰਦਾ ਫੋਟੋਗ੍ਰਾਫੀ 'ਚ। ਹੁਣ ਬਾਈ
ਟ੍ਰੇਨਿੰਗ ਕਿਵੇਂ ਲਈ ਭਾਜੀ ਇਸ ਸਾਰੇ ਕੰਮ ਦੀ?
ਟ੍ਰੇਨਿੰਗ ਤਾਂ ਬਈ ਰੱਬ ਹੀ ਦਿੰਦਾ, ਪਰਮਾਤਮਾ ਹੀ ਦਿੰਦਾ, ਬੰਦਾ ਕੌਣ ਹੁੰਦਾ ਟ੍ਰੇਨਿੰਗ ਲੈਣ ਵਾਲਾ, ਹੈ ਨਾ?
ਅੱਛਾ,
ਮੈਨੂੰ ਛੋਟੇ ਹੁੰਦੇ ਨੂੰ ਸ਼ੌਂਕ ਸੀ। ਮੈਂ 8 ਸਾਲ ਦੀ ਉਮਰ ਦੇ ਵਿੱਚ ਆਪਦੀ ਮੈਂ 8 ਸਾਲ ਦੀ ਉਮਰ ਦੇ ਵਿੱਚ ਕਿੱਥੋਂ ਟ੍ਰੇਨਿੰਗ ਲੈ ਲਈ?
ਤੁਸੀਂ ਕਿਤੋਂ ਟ੍ਰੇਨਿੰਗ ਲਈ ਤੁਸੀਂ?
ਮੈਂ ਆਪਦੀ ਮਾਂ ਮੇਰੀ ਮਿੱਟੀ ਗਾਰਾ ਬਣਾਈ ਜਾਂਦੀ ਸੀ, ਚੁੱਲ੍ਹੇ ਨੂੰ ਲਾਈ ਜਾਂਦੀ ਸੀ, ਉਹ ਤੋਂ ਮੈਂ ਥੋੜ੍ਹੀ ਜਿਹੀ ਮਿੱਟੀ ਲੈ ਕੇ ਤੇ ਇੱਕ ਬਲਦ ਬਣਾ ਲਿਆ ਸੀ, ਇੱਕ ਆਪਣਾ ਮਹਾਤਮਾ ਬੁੱਧ ਦਾ ਸਟੈਚੂ ਬਣਾ ਲਿਆ ਸੀਗਾ।
ਹੂੰ।
ਤੇ ਉੱਥੋਂ ਫਿਰ ਮੈਨੂੰ ਜਦੋਂ ਅੱਗੇ ਕੀ ਹੁੰਦਾ ਸੀ, ਅੱਗੇ ਨਾ ਬੱਚੇ ਜਦੋਂ ਪੜ੍ਹਦੇ ਹੁੰਦੇ ਸੀਗੇ, ਟੀਚਰਾਂ ਨੂੰ ਹਰ ਬੱਚੇ ਦਾ ਪਤਾ ਹੁੰਦਾ ਸੀ ਜਿਹੜੇ ਆਪਣੇ ਸਰਕਾਰੀ ਸਕੂਲਾਂ 'ਚ ਵੀ ਇਹ ਕਿੱਥੇ ਕੁ ਜੇ ਖੜ੍ਹਾ, ਇਹਦੀ ਪਰਿਵਾਰਕ ਸਥਿਤੀ ਕੀ ਹੈ, ਇਹਦਾ ਪਿਓ ਮਿਹਨਤ ਕਰਦਾ, ਮਜ਼ਦੂਰੀ ਕਰਦਾ, ਜ਼ਿਮੀਂਦਾਰ ਦਾ ਮੁੰਡਾ, ਉਹ ਟੀਚਰਾਂ ਨੂੰ ਪਤਾ ਹੁੰਦਾ ਸੀ ਅੱਗੇ ਨਿੱਜੀ ਤੌਰ 'ਤੇ ਪਿੰਡਾਂ ਦੇ ਵਿੱਚ।
ਹੂੰ। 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 ਹੂੰ।
ਤੇ ਸਾਡੇ ਜਦੋਂ ਇੱਥੇ ਪੰਜਵੀਂ ਛੇਵੀਂ ਕਲਾਸ ਦੇ ਵਿੱਚ ਮੈਂ ਆਇਆ, ਸਾਡੇ ਡਰਾਇੰਗ ਟੀਚਰ ਸੀਗੇ, ਤੇ ਮੈਨੂੰ ਉਹਨਾਂ ਨੂੰ ਪਤਾ ਲੱਗੇ ਬਹੁਤ ਸੋਹਣੀ ਡਰਾਇੰਗ ਕਰਦਾ।
ਹੂੰ।
ਮੈਂ ਉਹਨਾਂ ਦਾ ਸਕੈਚ ਬਣਾਤਾ। ਮੈਨੂੰ ਕਹਿੰਦਾ ਵੀ ਤੂੰ ਇਹ ਕੰਮ ਨਾ ਛੱਡੀ। ਕਹਿੰਦਾ ਕਿਹਨਾਂ ਦਾ ਮੁੰਡਾ? ਮੈਂ ਜੀ ਜੱਟਾਂ ਦਾ। ਕਹਿੰਦਾ ਤੂੰ ਘਰੋਂ ਸਰਦਾ ਵਰਦਾ? ਮੈਂ ਜੀ ਹਾਂ। ਕਹਿੰਦਾ ਤੂੰ ਇਹ ਕੰਮ ਨਹੀਂ ਛੱਡਣਾ, ਇੱਕ ਦਿਨ ਤੂੰ ਦੇਖੀ ਕਿੱਡਾ ਵੱਡਾ ਬੰਦਾ ਬਣੇਗਾ।
ਕਿਉਂਕਿ ਇਹ ਕੰਮ ਮਹਿੰਗਾ ਬਾਈ ਜੀ, ਹਰ ਬੰਦਾ ਕਰ ਨਹੀਂ ਸਕਦਾ। ਫਿਰ ਮੈਂ ਬਾਈ ਜੀ ਪੇਂਟਿੰਗ ਦਾ ਕੰਮ ਨਹੀਂ ਮੈਂ ਛੱਡਿਆ। ਪਹਿਲਾਂ ਮੈਂ ਹੱਥ ਨਾਲ ਪੇਂਟਿੰਗ ਕਰਦਾ ਸੀਗਾ, ਉਹਨਾਂ ਦੀ ਮੈਂ ਗੱਲ ਸੀ ਲੜ, ਮੈਂ ਪੜ੍ਹੀ ਵੀ ਗਿਆ, ਕੋਰਸ ਵੀ ਕਰੀ ਗਿਆ, ਬਹੁਤ ਕੁਛ ਕੀਤਾ। ਘਰ ਦੇ ਮੈਨੂੰ ਡਾਕਟਰ ਵੀ ਬਣਾਉਣਾ ਚਾਹੁੰਦੇ ਸੀ, ਮਾਸਟਰ ਵੀ ਬਣਾਉਣਾ ਚਾਹੁੰਦੇ ਸੀ, ਪਰ ਮੈਂ ਇਹ ਕੰਮ ਨਹੀਂ ਛੱਡਿਆ। ਫਿਰ ਮੈਂ ਅਖੀਰ 'ਤੇ ਜਾ ਕੇ ਜਦੋਂ ਆਪਣੇ ਪਿਤਾ ਜੀ ਨੂੰ ਮੈਂ ਕਿਹਾ ਵੀ ਮੈਂ ਤਾਂ ਇਹੀ ਕੰਮ ਕਰਨਾ, ਮੈਂ ਗੁੱਸੇ ਹੋ ਕੇ ਗੁਰਦੁਆਰਾ ਮਹਿਤਿਆਣਾ ਸਾਹਿਬ ਚਲਾ ਗਿਆ ਸੀ।
ਅੱਛਾ।
ਉੱਥੇ ਬਹੁਤ ਸਟੈਚੂ ਬਣੇ, ਤੁਸੀਂ ਦੇਖੇ ਹੋਣੇ ਕਿਤੇ ਮਹਿਤਿਆਣਾ ਗੁਰਦੁਆਰਾ ਸਾਹਿਬ।
ਹੂੰ ਹੂੰ ਬਿਲਕੁਲ
ਉੱਥੋਂ ਫਿਰ ਹੌਲੀ ਹੌਲੀ ਲਾਈਨ ਚੱਲਦੀ ਗਈ ਬਾਈ ਜੀ।
ਬਿਲਕੁਲ। ਹੁਣ ਅਸੀਂ ਦੇਖ ਰਹੇ ਹਾਂ ਸਟੈਚੂ ਜਿਹੜੇ ਹੈਗੇ ਨੇ ਲਗਭਗ ਤਿਆਰ ਨੇ, ਇਹ ਕਦੋਂ ਕੁ ਫਿਰ ਡਿਲੀਵਰੀ ਹੋ ਜੂ ਇਹਨਾਂ ਦੀ?
ਬਸ ਜੀ ਆਹ ਹੁਣ ਸੀਜ਼ਨ ਸੀਗਾ ਝੋਨੇ ਦਾ, ਮੰਡੀਆਂ ਦਾ, ਤੇ ਇਹ ਵਿਹਲੇ ਹੋ ਜਾਣਗੇ, ਉਦੋਂ ਬਾਅਦ ਇਹ ਆਪਾਂ ਡਿਲੀਵਰੀ ਕਰ ਦਿਆਂਗੇ ਇਹਨਾਂ ਦੀ।
ਹੂੰ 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 ਬਿਲਕੁਲ।
ਅਸੀਂ ਬਾਈ ਜੀ ਕਾਹਲੀ ਨਹੀਂ ਕਰਦੇ, ਅਸੀਂ ਕਹਿੰਦੇ ਸਟੈਚੂ ਤਿਆਰ ਪਿਆ ਸਾਨੂੰ ਯਾਰ 10-15 ਦਿਨ ਦੇ ਦਿਓ, ਸਾਡੇ ਕੋਲੇ ਪਿਆ ਰਹਿਣ ਦਿਓ।
ਹੂੰ
ਨਾਲੇ ਤਾਂ ਕੋਈ ਮਾੜੀ ਮੋਟੀ ਕੋਈ ਚੀਜ਼ ਨੁਕਸ਼ ਨੁਕਸ਼ ਲੱਭ ਜਾਂਦਾ, ਨਾਲੇ ਦੁਨੀਆ ਦੇਖ ਲੈਂਦੀ ਹੈ।
ਠੀਕ ਹੈ। ਸਾਵਧਾਨੀਆਂ ਕੀ ਕੀ ਵਰਤਣੀਆਂ ਪੈਂਦੀਆਂ ਨੇ?
ਕੋਈ ਸਾਵਧਾਨੀਆਂ ਨਹੀਂ ਬਾਈ ਜੀ ਇਹਦੀਆਂ।
ਅੱਛਾ,
ਇਹਦੇ ਕੱਪੜੇ ਲਾਹ ਕੇ ਜਿਵੇਂ ਮਰਜ਼ੀ ਇਸ਼ਨਾਨ ਕਰਾ ਕੇ ਫੇਰ ਪਾ ਦਿਓ ਜੀ। ਹਾਂ, ਧੁੱਪ ਦੇ ਵਿੱਚ ਕਲਰ ਦੀ ਫੇਂਟ ਦੀ ਪ੍ਰੋਬਲਮ ਆ ਜਾਂਦੀ, ਧੁੱਪ ਦਾ ਪਰਹੇਜ਼ ਉਹ ਧੁੱਪ 'ਚ ਹੁੰਦਾ ਇਹਨੂੰ ਕੁਛ ਨਹੀਂ, ਕਲਰ ਹੀ ਫੇਂਟ ਹੋਣਾ ਇਹਨੇ ਫਿਰ।
ਓਕੇ। ਧੁੱਪ ਦਾ ਪਰਹੇਜ਼ ਹੈ ਇਕੱਲਾ। ਬਿਲਕੁਲ। ਇਹ ਜਗ੍ਹਾ ਦਾ ਅਸੀਂ ਦੇਖ ਰਹੇ ਹਾਂ, ਕਲਾ ਕੇਂਦਰ ਰੱਖਿਆ ਹੋਇਆ ਤੁਸੀਂ ਨਾਮ ਤੇ ਹੋਰ ਕੀ ਕੀ ਭਾਜੀ ਜਿਹੜੀ ਹੈਗੀ ਨੇ ਕਲਾਕ੍ਰਿਤੀ ਦਿਖਾਉਂਗੇ?
ਹਾਂਜੀ, ਕਲਾ ਹੋਰ ਬਾਈ ਜੀ ਹਮੇਸ਼ਾ ਕੁਛ ਨਾ ਕੁਛ ਕਰਦੇ ਰਹਿੰਦੇ ਹਮੇਸ਼ਾ, ਵੀ ਕੁਛ ਨਵਾਂ ਕਰੀਏ।
ਹੂੰ
ਜ਼ਿੰਦਗੀ ਪ੍ਰਮਾਤਮਾ ਨੇ, ਰੱਬ ਨੇ ਦਿੱਤੀ ਹੈ, ਪਤਾ ਨਹੀਂ ਕਿੰਨੀ ਦਿੱਤੀ ਹੈ ਕਿ ਨਾ, ਵੀ ਕੁਛ ਇਹਦੀ ਵੀ ਕੋਈ ਨਵੀਂ ਸੇਧ ਦੇ ਦਈਏ।
ਹੂੰ
ਸਟੈਚੂ ਦੀ ਲਾਈਨ ਵੀ ਨਵੀਂ ਆਪਾਂ ਪਹਿਲਾਂ ਆਪੇ ਹੀ ਤਿਆਰ ਕੀਤੀ ਸੀ।
ਆ ਟਰੈਕਟਰ ਵੀ ਦੇਖ ਰਹੇ ਹਾਂ ਅਸੀਂ ਬਣਾਇਆ ਤੁਸੀਂ, ਹਨਾ?
ਹਾਂਜੀ, ਇਹ ਟਰੈਕਟਰ ਵੀ ਕਾਰਬਨ ਫਾਈਬਰ ਦਾ ਜੀ, ਆਦੇ ਵਿੱਚੋਂ ਖਾਲੀ ਹੈ, ਆਹ ਦੇਖੋ।
ਅੱਛਾ ਅੱਛਾ, ਇੰਜਣ ਹੈ ਨਹੀਂ।
ਹਾਂ, ਵਿੱਚ ਇਹਦੇ ਇੰਜਣ ਹੈ ਨਹੀਂ, ਇੰਜਣ ਹੈ ਨਹੀਂ ਵਿੱਚ।
ਕਿਆ ਬਾਤ ਹੈ, ਇੱਕ ਪਲ ਲਈ ਤਾਂ ਲੱਗਾ ਸਾਨੂੰ ਵੀ ਜਿਵੇਂ ਅਸਲੀ ਹੁੰਦਾ। ਉਹ ਵੀ ਦੇਖ ਰਿਹਾ ਸੀ ਪਿੱਛੇ ਤੁਸੀਂ ਖੂਹ ਵੀ ਬਣਾਇਆ ਹੋਇਆ ਨਾ, ਜਿਹੜੇ ਅੱਜ ਕੱਲ ਜਮੀ ਅਲੋਪ ਹੀ ਹੋ ਗਏ।
ਹਾਂਜੀ, ਖੂਹ ਬਾਈ ਜੀ ਮੈਂ ਦੋ ਸਾਲ ਤੋਂ ਸੋਚੀ ਜਾਂਦਾ ਵੀ ਮੈਂ ਖੂਹ ਬਣਾਵਾਂ, ਉਹਦੇ ਬਲਦ ਵੀ ਚੱਲਦੇ ਹੁਣ, ਖੂਹ 'ਚੋਂ ਪਾਣੀ ਵੀ ਨਿਕਲੇ।
ਹੂੰ ਅੱਛਾ।
ਹਾਂ, ਤੇ ਤਕਰੀਬਨ ਅਸੀਂ ਹੁਣ ਇਹ 85% ਰੈਡੀ ਕਰ ਲਿਆ ਜੀ ਅਸੀਂ।
ਹੂੰ
ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਜੀ, ਕੈਮਰੇਮੈਨ ਨੂੰ ਕਹੂੰਗਾ ਮਾੜਾ ਜਿਹਾ ਇੱਧਰ।
ਹਾਂ,
ਇੱਥੇ ਅਸੀਂ ਬਲਦਾਂ ਦੇ ਬਲਦ ਦੋ ਖੜੇ ਕਰ ਦੇਣੇ ਆ ਜੀ, ਇਹ ਬਲਦ ਚੱਲਣਗੇ,
ਠੀਕ ਹੈ। ਅੱਛਾ ਅੱਛਾ,
1 ਮਿੰਟ ਦੇ ਵਿੱਚ ਇਹ 3 ਚੱਕਰ ਦੇਊਗਾ ਜੀ, ਤੇ ਜਮਾ ਪੁਰਾਣੇ ਸਮੇਂ।
ਠੀਕ ਹੈ। ਪੁਰਾਣੇ ਸਮੇਂ ਦੀ ਤਸਵੀਰ ਤਾਜ਼ਾ ਕਰ ਰਹੇ ਹੋ ਤੁਸੀਂ।
ਫਿਰ ਉੱਥੇ ਅਸੀਂ ਉਹ ਚੱਕ ਲਾਤੇ ਜੀ, ਮੋਟਰ ਲਾਤੀ ਵਿੱਚ, ਗੇਅਰ ਬਾਕਸ ਲਾਤਾ, ਆਹ ਰਾਡ ਆ ਗਈ ਜਿਹੜੀ ਆਪਾਂ ਲੱਠ।
ਹੂੰ ਹੂੰ ਜੀ।
ਇਹ ਖੂਹ ਅਸੀਂ ਆਰਟੀਫਿਸ਼ੀਅਲ ਬਣਾ ਲਿਆ ਜੀ ਬੱਜਰੀ ਦਾ।
ਓਕੇ, ਬਿਲਕੁਲ।
ਹਾਂਜੀ ਹਾਂ, ਤੁਸੀਂ ਇੱਥੇ ਖੜੋ, ਮੈਂ
ਇੱਕ ਵਾਰੀ ਤਸਵੀਰਾਂ ਦਿਖਾਈ ਜਾਣ, ਦੇਖ ਸਕਦੇ ਹੋ ਤੁਸੀਂ ਪੁਰਾਣੇ ਸਮੇਂ ਦੀ ਤਸਵੀਰ ਤਾਜ਼ਾ ਹੋ ਰਹੀ ਹੈ।
ਆਹ ਦੇਖੋ ਜੀ, ਇਹ ਆਏ ਨੇ ਘੁੰਮ ਕੇ ਪੂਰਾ ਪਾਣੀ ਕੱਢਣਾ।
ਦੇਖੋ ਕਿਸ ਤਰ੍ਹਾਂ ਘੁੰਮ ਕੇ ਜਿਹੜਾ ਹੈਗਾ।
ਹਾਂ ਹਾਂ, ਇਹਨੇ ਪੂਰਾ ਪਾਣੀ ਉਧਰੋਂ ਉਹਦਾ ਲੱਗਿਆ ਵਾ, ਲੌਕ ਲੱਗਿਆ ਵਾ ਜੀ।
ਓਕੇ ਓਕੇ।
ਹਾਂ, ਘੁੰਮ ਕੇ ਇਹਨੇ ਪਾਣੀ ਕੱਢਣਾ ਬਾਹਰ ਜੀ ਉਵੇਂ, ਫਿਰ ਉਹ ਪਾਣੀ ਐ ਬਾਹਰ ਜਾਊਗਾ ਜੀ, ਉਹੀ ਪਾਣੀ ਅਸੀਂ ਵਾਪਸ ਫੇਰ ਪਾ ਕੇ ਫੇਰ ਚੱਕੀ ਜਾਣਾ ਇਹ।
ਹੂੰ ਹੂੰ ਠੀਕ ਹੈ।
ਹਾਂਜੀ,
ਇਸ ਖੂਹ ਨੂੰ ਬਣਾਉਣ ਪਿੱਛੇ ਮੋਟਿਵ ਕੀ ਹੈ ਤੁਹਾਡਾ ਮੇਨ?
ਦੇਖੋ ਜੀ, ਖੂਹ ਖਤਮ ਹੋਏ ਨੂੰ 60 ਸਾਲ ਹੋ ਗਏ।
ਹੂੰ
ਆਜ਼ਾਦੀ ਤੋਂ ਪਹਿਲਾਂ ਤਕਰੀਬਨ ਚੱਲਦੇ ਸੀਗੇ ਖੂਹ, ਉਦੋਂ ਬਾਅਦ ਹੌਲੀ ਹੌਲੀ ਖਤਮ ਹੋ ਗਏ।
ਹੂੰ
ਹੁਣ ਅੱਜ ਅਸੀਂ ਬੱਚੇ ਸਾਡੇ ਕਿਤਾਬਾਂ 'ਚ ਦੇਖਦੇ ਖੂਹ, ਜਾਂ ਵੀਡੀਓ ਤੇ ਦੇਖਦੇ ਆ, ਓਰੀਜਨਲ ਤਾਂ ਨਹੀਂ ਦੇਖਦੇ।
ਹੂੰ ਹੂੰ। ਕੋਈ ਇੱਦਾਂ ਦੀ ਵਿਵਸਥਾ ਕਰੋਗੇ ਵੀ ਬੱਚੇ ਇੱਥੇ ਆ ਕੇ ਦੇਖ ਸਕਣ?
ਬਾਈ ਜੀ ਬਿਲਕੁਲ ਫ੍ਰੀ, ਕੋਈ ਟਿਕਟ ਨਹੀਂ ਹੋਊਗੀ, ਕੋਈ 24 ਘੰਟੇ ਆ ਕੇ ਬੱਚੇ ਦੇਖ ਸਕਦੇ ਆ।
ਹੂੰ
ਇਹਨੂੰ ਅਸੀਂ ਇਸੇ ਤਰੀਕੇ ਨਾਲ ਚੱਲਦਾ ਵੀ ਕਰਾਂਗੇ ਵੀ ਆਹ ਦੇਖੋ ਚੱਲਦਾ, ਐਂ ਖੂਹ ਹੁੰਦੇ ਸੀ, ਐਂ ਚੋਂ ਪਾਣੀ ਆਉਂਦਾ ਹੁੰਦਾ ਸੀ ਸਾਡੇ।
ਹੂੰ
ਇੱਕ ਬਜ਼ੁਰਗ ਵੀ ਬਣਾਵਾਂਗੇ, ਕਹੀ ਲੈ ਕੇ ਐਂ ਖੇਤਾਂ ਨੂੰ ਜਾਂਦਾ ਵੀ ਐਂ ਸਾਡੇ ਖੇਤਾਂ ਨੂੰ ਫਿਰ ਉਹ ਪਾਣੀ ਜਾਂਦਾ ਸੀ, ਫਿਰ ਬੱਚੇ ਸਾਰੀ ਚੀਜ਼, ਫਿਰ ਖੂਹ ਦੇ ਵਿੱਚ ਅਸੀਂ ਕਿਵੇਂ ਕੁੜੀਆਂ ਪਾਣੀ ਭਰਨ ਆਉਂਦੀਆਂ, ਸਾਰਾ ਕੁਝ ਦਿਖਾਵਾਂਗੇ ਜੀ।
ਹੂੰ ਹੂੰ।
ਪਰ ਸਮਾਂ ਲੱਗ ਜਾਂਦਾ ਚੀਜ਼ਾਂ ਨੂੰ, ਕਿਉਂਕਿ ਨਾ
ਡਾਇਨਾਸੌਰ ਵੀ ਦੇਖ ਰਹੇ ਹਾਂ ਭਾਜੀ, ਵੱਡਾ ਵਿਸ਼ਾਲ ਤੁਸੀਂ ਬਣਾਇਆ ਹੋਇਆ, ਇਹਨੂੰ ਕਿੰਨਾ ਸਮਾਂ ਲੱਗਿਆ ਬਣਾਉਣ 'ਚ?
ਇਹਨੂੰ ਲੱਗ ਗਏ ਸੀ ਵੀਰੇ 3 ਕੁ ਮਹੀਨੇ ਜਦੋਂ ਪਹਿਲਾ ਪੀਸ ਬਣਾਇਆ।
ਅੱਛਾ,
ਹਾਂਜੀ, ਪਹਿਲੇ ਪੀਸ ਤੇ ਟਾਈਮ ਲੱਗਦਾ, ਫਿਰ ਤਾਂ 20-25 ਦਿਨਾਂ 'ਚ ਹੀ ਬਣ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ,
ਇਹ ਫਿਰ ਕਿੱਥੇ ਜ਼ਿਆਦਾਤਰ ਇਸਤੇਮਾਲ ਹੋਊਗਾ ਤੁਹਾਡੇ ਹਿਸਾਬ ਨਾਲ?
ਇਹ ਸਕੂਲਾਂ 'ਚ ਹੀ ਲਾਉਂਦੇ ਆ ਜੀ ਆਮ ਜ਼ਿਆਦਾਤਰ ਬੱਚਿਆਂ ਨੂੰ ਦਿਖਾਉਣ ਵੀ ਆਹ ਜਾਨਵਰ ਹੁੰਦਾ ਸੀ ਡਾਇਨਾਸੌਰ, ਐਡਾ ਆਕਾਰ ਹੁੰਦਾ ਸੀ ਇਹਦਾ, ਐਂ ਬੱਚੇ ਐਂ ਫਿਰ ਖਤਮ ਹੋ ਗਿਆ ਸੀ, ਇਹਦੀ ਪ੍ਰਜਾਤੀ ਖਤਮ ਹੋ ਗਈ ਸੀ।
ਹੂੰ ਹੂੰ ਹੂੰ
ਇਹ ਸਾਰੇ ਸਕੂਲਾਂ ਵਾਸਤੇ ਹੀ ਬਣਾਏ ਆ ਜੀ।
ਹੂੰ।
ਇਹ ਫਿਰ ਆਪਾਂ ਮਾੜਾ ਜਿਹਾ ਕੈਮਰੇ ਮੈਨ ਨੂੰ ਕੋਈ ਵੀ ਝਲਕ ਦਿਖਾਈ, ਇਹ ਆਪਾਂ ਸਾਰੇ ਸਟੈਚੂ ਦਿਖਾਉਣ ਵਾਸਤੇ ਲਾਏ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਮਿਊਜ਼ੀਅਮ ਬਣਾਵਾਂਗੇ ਇੱਥੇ ਆਪਾਂ, ਇੱਕ ਪਾਰਕ ਹੀ ਬਣਾ ਦੇਣਾ ਜੀ ਬੱਚਿਆਂ ਦੇ ਦੇਖਣ ਵਾਸਤੇ, ਸਕੂਲਾਂ ਦਾ ਬਿਲਕੁਲ ਫ੍ਰੀ, ਕੋਈ ਔਰ ਲਾਈਫ ਦੇ ਵਿੱਚ ਵੀ ਕੋਈ ਟਿਕਟ ਨਹੀਂ ਹੋਊਗੀ ਆਉਣ ਵਾਲੇ ਸਮੇਂ 'ਚ।
ਠੀਕ ਹੈ, ਬਿਲਕੁਲ ਫ੍ਰੀ। ਹੂੰ
ਹਾਂਜੀ, ਕਲਾ ਦਿੱਤੀ ਰੱਬ ਨੇ, ਇਹਨੂੰ ਲੋਕਾਂ ਨੂੰ ਦਿਖਾਉਣ ਦਾ ਮਕਸਦ ਇਹੀ ਹੈ ਜੀ।
ਹੂੰ। ਬਿਲਕੁਲ ਇਕਬਾਲ ਜੀ, ਤੁਹਾਡਾ ਮਕਸਦ ਬਹੁਤ ਹੀ ਵਧੀਆ ਮਕਸਦ ਹੈ ਤੁਹਾਡਾ। ਤੇ ਜਿਵੇਂ ਸੋਸ਼ਲ ਮੀਡੀਆ ਤੇ ਕਈ ਵਾਰੀ ਤੁਹਾਨੂੰ ਪਤਾ ਕਮੈਂਟ ਸੈਕਸ਼ਨ ਵਿੱਚ ਲੋਕ ਕਹਿੰਦੇ ਜੀ ਇਹ ਤਾਂ ਇੱਕ ਤਰ੍ਹਾਂ ਦਾ ਗਲਤ ਰੀਤ ਚੱਲ ਰਹੀ ਹੈ, ਇੱਦਾਂ ਦੇ ਪੁਤਲੇ ਨਹੀਂ ਬਣਾਉਣੇ ਚਾਹੀਦੇ ਪਰਿਵਾਰਕ ਮੈਂਬਰਾਂ ਨੂੰ, ਐਵੇਂ ਮਾਨਸਿਕ ਰੋਗੀ ਬਣ ਜਾਂਦੇ ਨੇ। ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੰਤ ਵਿੱਚ?
ਦੇਖੋ ਜੀ, ਮੈਂ ਤਾਂ ਬਾਹਲਾ ਕੁਛ ਤਾਂ ਨਹੀਂ ਮੈਂ ਕਹਿੰਦਾ, ਮੈਂ ਨਾ ਚੀਜ਼ ਦੀ ਜੜ ਫੜਦਾ ਹੁੰਦਾ, ਜੜ।
ਹੂੰ। ਠੀਕ।
ਅਸੀਂ ਬਾਹਰਲੇ ਕੰਟਰੀਆਂ ਜਾਂਦੇ ਹਾਂ, ਕੋਈ ਵੀ ਕੰਟਰੀ ਆ ਜਿਹੜਾ ਪੰਜਾਬੀਆਂ ਤੋਂ ਵਾਂਝਾ ਨਹੀਂ ਰਿਹਾ, ਔਰ ਸਾਰੇ ਕੰਟਰੀਆਂ 'ਚ ਮੈਂ ਸਟੱਡੀ ਕੀਤੀ ਹੈ, ਮੈਂ ਜਾਂਦਾ ਰਿਹਾ, ਦੇਖਿਆ ਮੈਂ ਜਿਹੜੇ ਵੱਡੇ ਵੱਡੇ ਕੰਟਰੀ 9-10, ਉੱਥੇ ਕੀ ਹੈ, ਕਈ ਜਿਹੜੇ ਸਰਦੀਆਂ ਵਰਦੀਆਂ ਫੈਮਲੀਆਂ ਦੇ ਵਿੱਚ ਉਹਨਾਂ ਨੇ ਬਜ਼ੁਰਗਾਂ ਦੀਆਂ ਪੁਰਾਣੀਆਂ ਚੀਜ਼ਾਂ, ਪੁਰਾਣੇ ਫੋਟੋਗ੍ਰਾਫਸ ਜਾਂ ਉਹਨਾਂ ਦੇ ਸਟੈਚੂ ਘਰ ਦੇ ਵਿੱਚ ਬਣਾ ਕੇ ਲਾਏ ਵੇ ਆ।
ਹੂੰ ਹੂੰ। ਜੀ। ਹੂੰ
ਫਿਰ ਉਹਨਾਂ ਨੂੰ ਪੁੱਛੋ, ਕਹਿੰਦੇ ਵੀ ਇਹ ਸਾਨੂੰ ਇੱਥੋਂ ਪ੍ਰੇਰਨਾ ਮਿਲਦੀ, ਅਸੀਂ ਜਿਹੜੇ ਪਹੁੰਚੇ ਆ ਨਾ ਇੱਥੋਂ ਤੱਕ ਸਾਡੇ ਬਜ਼ੁਰਗਾਂ ਕਰਕੇ ਪਹੁੰਚੇ ਆ, ਇਹ ਸਾਨੂੰ ਹਮੇਸ਼ਾ ਦਿਸਦੇ ਰਹਿਣਗੇ ਨਾ, ਸਾਡੇ ਅੰਦਰ ਠੋਕਰ ਵੱਜਦੀ ਰਹਿਣੀ ਹੈ ਵੀ ਬਾਪੂ ਐਂ ਕਹਿੰਦਾ ਹੁੰਦਾ ਸੀ, ਬਾਪੂ ਐਂ।
ਹੂੰ
ਬਾਪੂ ਨੇ ਤਾਂ ਹਮੇਸ਼ਾ ਚੰਗੀ ਗੱਲ ਹੀ ਕਹਿਣੀ ਹੈ, ਮਾੜੀ ਨਹੀਂ ਕਹਿਣੀ।
ਹੂੰ।
ਬਾਪੂ ਕਿਹੜਾ ਬੰਦਾ ਪਿਓ ਪੁੱਤ ਨੂੰ ਕਿਹੜਾ ਮਾੜਾ ਕਹਿ ਦੂ ਜਾਂ ਕਿਹੜਾ ਮਾੜੀ ਸਲਾਹ ਦੇ ਦੂ। ਉਹ ਠਕੋਰ ਅੰਦਰ ਇੱਕ ਚਿਣਗ, ਅੰਦਰ ਇੱਕ ਮਸ਼ਾਲ ਜਗਾਉਣ ਦੀ ਖਾਤਰ ਇਹ ਸਟੈਚੂ ਬਣਦੇ, ਨਾ ਕਿ ਇਹ ਮਾਨਸਿਕ ਰੋਗੀ ਬਣਨ ਦੀ ਖਾਤਰ।
ਅੱਜ ਕੱਲ੍ਹ ਤਾਂ ਦੇਖਿਆ ਜਾਵੇ ਜਿਹੜੀ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਮਾਪੇ ਜਿਹੜੇ ਹੈਗੇ ਨੇ ਉਹ ਵਿਰਧ ਆਸ਼ਰਮ 'ਚ ਰੁਲਦੇ ਨੇ।
ਉਹੀ ਤਾਂ ਗੱਲ ਆ ਨਾ, ਫਿਰ ਉਹਨਾਂ ਦੇ ਸਟੈਚੂ ਉਹਨਾਂ ਦੇ ਤਾਂ ਨਹੀਂ ਬਣਨੇ, ਇਹ ਤਾਂ ਜਿਹੜੇ ਜਿਉਂਦੇ ਜੀ ਸਤਿਕਾਰ ਕਰਦੇ ਆ, ਜਿਉਂਦੇ ਜੀ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਆ, ਉਹਨਾਂ ਦੇ ਆਖੇ ਲੱਗਦੇ ਆ, ਜਿਨ੍ਹਾਂ ਨੇ ਅੰਦਰ ਚਿਣਗ ਆ, ਜਿਨ੍ਹਾਂ ਨੂੰ ਪਤਾ ਸਾਡੇ ਬਾਪੂ ਨੇ ਸਾਡੀ ਖਾਤਰ ਕੀ ਕੁਛ ਕੀਤਾ, ਉਹੀ ਬਣਾਉਣਗੇ, ਮੇਰੀ ਸ਼ਰਤ ਹੈ।
ਨਹੀਂ ਬਣਦੇ। ਹੂੰ ਹੂੰ ਹੂੰ।
ਔਰ ਮੈਂ ਜਦੋਂ ਸਟੈਚੂ ਲਾਉਣ ਜਾਂਦਾ, ਮੈਂ ਪਾਸੇ ਖੁਫੀਆ ਤੌਰ ਤੇ ਵੀ ਪਿੰਡ 'ਚੋਂ ਪਤਾ ਕੀਤਾ, ਉਹ ਕਹਿੰਦੇ ਬਾਈ ਸਤਿਕਾਰ ਇਹ ਪਹਿਲਾਂ ਵੀ ਬਹੁਤ ਕਰਦੇ ਸੀ।
ਅੱਛਾ ਅੱਛਾ, ਤੁਸੀਂ ਪੂਰਾ ਜਾਣਦੇ ਹੋ ਵੀ
ਮੈਂ ਕਹਿੰਦਾ ਪੂਰੀ ਘੋਖ ਕਰਕੇ ਬਾਈ, ਘੋਖ ਕਰਕੇ
ਘੋਖ ਕਰਕੇ।
ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਇੱਕ ਵੀ ਕੇਸ ਵੀ ਯਾਰ ਇਹ ਬੰਦੇ ਨੇ ਸੇਵਾ ਨਹੀਂ ਕਰੀ ਵੀ ਮਾਪੇ ਦੀ, ਫਿਰ ਤੁਸੀਂ ਮਨਾ ਕਰ ਦਿੰਦੇ ਉਹਨੂੰ?
ਹੈਂ, ਹਾਂ, ਮੈਂ ਕਰ ਮਨਾ ਵਾਲਾ ਕੰਮ ਹੀ ਹੋ ਜਾਂਦਾ ਬਾਈ। ਪਹਿਲੀ ਗੱਲ ਤਾਂ ਆਉਂਦਾ ਹੀ ਨਹੀਂ ਬਾਈ, ਅਗਲਾ ਕਹਿੰਦਾ ਮੋਟਰਸਾਈਕਲ ਲੈ ਕੇ ਆਵਾਂਗੇ ਯਾਰ, ਇਹ ਲੱਖ ਰੁਪਈਆ ਲਾਵਾਂਗੇ ਸਟੈਚੂ ਤੇ, ਉਹ ਬਣਾਉਂਦਾ ਹੀ ਨਹੀਂ।
ਅੱਛਾ ਅੱਛਾ, ਬਿਲਕੁਲ ਬਿਲਕੁਲ, ਲੱਖ ਰੁਪਇਆ ਲਾਉਣਾ ਵੀ ਅੱਜ ਦੀ ਘੜੀ ਆਸਾਨ ਨਹੀਂ ਹੈਗਾ ਉਹ ਵੀ।
ਹਾਂ, ਕਿਤੇ ਲਾਉਂਦਾ, ਹਾਂ ਉਹੀ ਤਾਂ ਗੱਲ ਹੈ। ਮੇਰੇ ਬਾਈ ਹੁਣ 12 15 15 ਬੰਦੇ ਕੰਮ ਕਰਦੇ ਆ।
ਹੂੰ
ਹੁਣ ਸਾਡਾ ਸਾਰਾ ਜਿੰਨੇ 15 ਬੰਦੇ ਕੰਮ ਕਰਦੇ, ਸਾਰਿਆਂ ਦੇ ਕਲਾ ਦੇ ਸਿਰ ਤੇ ਚੁੱਲ੍ਹੇ ਚੱਲਦੇ ਆ।
ਹੂੰ ਰੋਜ਼ਗਾਰ ਵੀ ਦੇ ਰਹੇ ਹੋ।
ਕੋਈ ਸਾਡਾ ਐਕਸਟਰਾ ਕੰਮ ਨਹੀਂ ਇੱਦੋਂ।
ਹੂੰ
ਜੇ ਵੀ ਕਹਿ ਦੇ ਸਾਬਤ ਕਰਦੇ ਮੈਂ ਕੋਈ ਹੋਰ ਕੰਮ ਚਲਾਉਣਾ ਹੈ, ਖੇਤੀਬਾੜੀ ਹੈਗੀ ਸਾਡੀ ਮਾੜੀ ਮੋਟੀ, ਜਿੰਨੇ ਸਾਰੇ ਬੰਦੇ ਸਾਰਾ ਇੱਥੋਂ ਚੱਲਦਾ।
ਹੂੰ
ਪਰ ਅਸੀਂ ਕਲਾ ਨੂੰ ਜਿੰਦਾ ਰੱਖਣ ਦੀ ਖਾਤਰ ਹਰ ਵਕਤ ਨਵੀਆਂ ਲਾਈਨਾਂ ਕੱਢਦੇ ਰਹਿੰਦੇ ਹਾਂ ਵੀ ਅਸੀਂ ਇਹ ਮਸ਼ਾਲ ਬੁਝਣ ਨਹੀਂ ਦੇਣੀ।
ਹੂੰ
ਜਿਹੜੀ ਪੰਜਾਬ ਦੀ ਕਲਾ ਹੈ, ਜਿਹੜੀ ਪੰਜਾਬ ਦੀ ਆਰਟ ਹੈ,
ਹੂੰ ਹੂੰ
ਇਹਨੂੰ ਉੱਪਰ ਚੱਕਣਾ। ਤਾਂ ਮੈਂ ਇੱਕ ਹੋਰ ਗੱਲ ਦੱਸਦਾ, ਤੁਸੀਂ ਖੋਜ ਕਰ ਲਿਓ, ਬੁੱਧੀਜੀਵੀਆਂ ਨਾਲ ਵੀ ਵਿਚਾਰ ਹੁੰਦੇ ਰਹਿੰਦੇ ਤੁਹਾਡੇ ਚੈਨਲ 'ਤੇ।
ਬਿਲਕੁਲ ਬਿਲਕੁਲ।
ਜਿਹੜਾ ਸਾਡਾ ਸਟੈਚੂ ਕਲਾ ਸੀ ਬਹੁਤ ਨੀਵੀਂ ਸੀ, ਨਾ ਮਾਤਰ ਸੀ।
ਹੂੰ
ਔਰ ਅਸੀਂ ਹੌਲੀ ਹੌਲੀ ਗੁਰਦੁਆਰਾ ਮਹਿਦੇਆਣਾ ਸਾਹਿਬ ਕੰਮ ਕਰਨ ਲੱਗੇ, ਉੱਥੇ ਮਿਸਤਰੀ ਤਾਰਾ ਸਿੰਘ ਜੀ ਸੀ, ਉਹ ਬਣਾਉਣ ਲੱਗੇ। ਪਹਿਲਾਂ ਜਿੰਨਾ ਵੀ ਸਾਡੇ ਸਟੈਚੂ ਆਉਂਦਾ ਸੀ 90% ਉਹ ਬਾਹਰਲੀਆਂ ਸਟੇਟਾਂ 'ਚੋਂ ਆਉਂਦਾ ਸੀ।
ਹੂੰ
ਉਦੋਂ ਬਾਅਦ ਹੁਣ 70 ਤੋਂ 80% ਇੱਥੇ ਖੁਦ ਤਿਆਰ ਹੋਣ ਲੱਗ ਗਿਆ।
ਹੁਣ ਲੱਗਦਾ ਕਲਾ ਦੀ ਕਦਰ ਪੈ ਰਹੀ ਹੈ, ਕਿਉਂਕਿ ਪਹਿਲਾਂ ਦੇਖਿਆ ਜਾਂਦਾ ਜਿਹੜੀ ਕਲਾਕ੍ਰਿਤੀਆਂ ਹੁੰਦੀ ਸੀ ਜਾਂ ਪੇਂਟਿੰਗ ਹੁੰਦੀਆਂ ਨੇ, ਉਹ ਉਸ ਦੀ ਜਿਹੜੀ ਕਦਰ ਹੈ ਉਹ ਵਿਦੇਸ਼ਾਂ 'ਚ ਪੈਂਦੀ ਸੀ, ਐਗਜ਼ੀਬਿਸ਼ਨ ਲੱਗਦੀਆਂ ਸੀਗੀਆਂ। ਤੁਹਾਨੂੰ ਲੱਗਦਾ ਹੁਣ ਪੰਜਾਬ ਲੈਵਲ 'ਤੇ ਕਲਾ ਦੀ?
ਕਲਾ ਦੀ ਕਦਰ ਪੈਂਦੀ ਹੈ ਜੀ। ਮੈਂ ਆਰਟਿਸਟਾਂ ਨੂੰ ਇੱਕ ਸਲਾਹ ਦੇਵਾਂਗਾ ਵੀ ਤੁਸੀਂ ਕਲਾ ਕਰਨ ਲੱਗੇ ਕਲਾ ਨੂੰ ਪੈਸਾ ਨਹੀਂ ਦੇਖੋ ਕਦੇ ਵੀ, ਪੈਸਾ ਨਾ ਦੇਖੋ, ਕਲਾ ਕਰਦੇ ਰਹੋ, ਪੈਸਾ ਆਪਣੇ ਆਪ ਆਊਗਾ।
ਹੂੰ
ਉਹ ਕਿਵੇਂ? ਦੇਖ ਹੁਣ ਮੈਂ ਆ ਬਾਈ, ਮੈਂ ਵੱਧ ਤੋਂ ਵੱਧ ਫੋਟੋ ਬਣਾਵਾਂ, ਵੱਧ ਤੋਂ ਵੱਧ ਬੰਦਿਆਂ ਨੂੰ ਨਾਲ ਲਾਵਾਂ, ਜਿੰਨਾ ਵੀ ਕੰਮ ਕਰਾਂ, ਕਿੰਨੇ ਘਰਾਂ ਦੇ ਵਿੱਚ ਕਲਾ ਜਾਊਗੀ।
ਹੂੰ
ਪਹਿਲੀ ਗੱਲ ਤਾਂ ਅਗਲਿਆਂ ਦੇ ਬੱਚਿਆਂ ਨਹੀਂ ਸੋਚਣੇ ਵੀ ਕਿਵੇਂ ਬਣੀ ਹੈ, ਇਹਨੂੰ ਕਿਵੇਂ ਰੰਗ ਹੋਇਆ, ਕੋਸ਼ਿਸ਼ ਕਰਨਗੇ।
ਹੂੰ
ਇਹਦੇ ਨਾਲ ਕਲਾ ਵਧਣੀ ਹੈ, ਘਟਣੀ ਨਹੀਂ। ਔਰ ਸਾਡੇ ਜਿਹੜਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਟੂਰਿਸਟ ਇਹਦੇ ਨਾਲ ਹੀ ਵਧਣਾ।
ਹੂੰ
ਜੇ ਮਿਊਜ਼ੀਅਮ ਬਣਨਗੇ, ਪਾਰਕ ਬਣਨਗੇ, ਵੱਖਰੀਆਂ ਚੀਜ਼ਾਂ ਬਣਨਗੀਆਂ, ਫੇਰ ਹੀ ਵਧਣਾ।
ਹੂੰ
ਅਸੀਂ ਬਾਹਰਲੇ ਕੰਟਰੀਆਂ 'ਚ ਕੀ ਦੇਖਣ ਜਾਂਦੇ ਹਾਂ? ਕਲਾ ਦੇਖਣ ਹੀ ਜਾਂਦੇ ਹਾਂ।
ਹੂੰ
ਹੋਰ ਪੁਰਾਣੀ ਉਹਨਾਂ ਉਹ ਪਤਾ ਨਹੀਂ ਕਦੋਂ ਤੋਂ ਕਲਾ ਨੂੰ ਸ਼ੁਰੂਆਤ, ਸਾਡੇ ਕਲਾ ਦੀ ਸ਼ੁਰੂਆਤ ਹੀ ਹੁਣ ਹੋਈ ਹੈ ਹਾਲੇ।
ਹੂੰ
ਸਾਡੇ ਭਵਨ ਨਿਰਮਾਣ ਕਲਾ ਸੀਗੀ, ਉਹ ਖਤਮ ਹੋ ਗਈ।
ਹੂੰ ਜੇਕਰ ਤੁਸੀਂ ਕਹਿ ਰਹੇ ਹੋ ਬੱਚਿਆਂ ਵਾਸਤੇ ਉਰੇ ਫ੍ਰੀ ਟਿਕਟ ਹੈ ਨਾ ਕੀਤੀ ਜਾਊਗੀ, ਪੂਰਾ ਐਗਜ਼ੀਬਿਸ਼ਨ ਲਾਇਆ ਜਾਊਗਾ, ਜੇਕਰ ਬੱਚੇ ਵੀ ਇਹ ਕਲਾ ਸਿੱਖਣੀ ਚਾਹੁੰਦੇ ਹੋਣ ਫਿਰ ਉਹਦੇ ਲਈ ਤੁਸੀਂ ਕੀ ਉਪਰਾਲਾ ਕਰੋਗੇ?
ਆਹ ਚੀਜ਼ ਸੀਗੀ। ਫਿਰ ਅਸੀਂ ਉਹਦੇ ਵਾਸਤੇ ਜੀ ਇੱਕ ਮਹੀਨੇ 'ਚ ਇੱਕ ਕਲਾਸ ਰੱਖਾਂਗੇ, ਸਾਡੇ ਕੋਲ ਹਾਲ ਹੈਗਾ, ਅਸੀਂ ਟ੍ਰੇਨਿੰਗ ਦਿਆ ਕਰਾਂਗੇ। ਆਉਣ ਸਹੀ, ਗਰੁੱਪ ਬਣਾਉਣ।
ਪ੍ਰੇਰਿਤ ਕਰੋਗੇ ਇਸ ਫੀਲਡ ਨੂੰ?
ਹਾਂਜੀ, ਬਿਲਕੁਲ ਕਰਾਂਗੇ ਜੀ, ਸਾਨੂੰ ਉਹਦਾ ਫਾਇਦਾ, ਕਿਉਂਕਿ ਆਉਣ ਵਾਲੇ ਸਮੇਂ ਸਾਨੂੰ ਆਰਟਿਸਟਾਂ ਦੀ ਲੋੜ ਆ, ਤਾਂ ਅਸੀਂ ਪੰਜਾਬ ਤੋਂ ਆਰਟਿਸਟ ਲਵਾਂਗੇ, ਬਾਹਰੋਂ ਥੋੜ੍ਹਾ ਲਿਆਵਾਂਗੇ।
ਹੂੰ ਹੂੰ
ਸਮਝੀ ਨਾ ਗੱਲ? ਹਾਂ ਚੀਜ਼ ਹੈ।
ਬਿਲਕੁਲ ਬਿਲਕੁਲ। ਸੋ ਇਹ ਸਨ ਜੀ ਇਕਬਾਲ ਸਿੰਘ ਗਿੱਲ, ਜਿਹੜੇ ਕਿ ਇੱਕ ਆਰਟਿਸਟ ਨੇ, ਸੋ ਉਹਨਾਂ ਦੀ ਅਸੀਂ ਕਲਾਕਾਰੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਦੇਖ ਸਕਦੇ ਹੋ ਤੁਸੀਂ ਕਲਾਕ੍ਰਿਤੀ ਇਹਨਾਂ ਦੀਆਂ।
ਆਪਾਂ ਹਾਲ ਦੇ ਵਿੱਚ ਵੀ ਥੋੜ੍ਹੀ ਨਿਗਾਹ ਮਰਾ ਦਿੰਦੇ ਹਾਂ।
ਬਿਲਕੁਲ, ਹਾਲ ਵੀ ਦਿਖਾਵਾਂਗੇ ਇਹਨਾਂ ਦਾ, ਹਾਲ ਵਿੱਚ ਵੀ
ਹਾਂਜੀ, ਉਹਦੇ 'ਚ ਕਾਫੀ ਚੀਜ਼ਾਂ ਅਸੀਂ ਤਿਆਰ ਕਰਕੇ ਰੱਖੀਆਂ, ਕਿਉਂਕਿ ਕਈ ਵਾਰੀ ਗਾਹਕ ਦੇ ਕੋਲੇ ਟਾਈਮ ਨਹੀਂ ਹੁੰਦਾ ਵੀ ਆਹ ਸਟੈਚੂ ਸਾਨੂੰ ਕੱਲ੍ਹ ਨੂੰ ਚਾਹੀਦਾ, ਅਤੇ ਉਹ ਤਰ੍ਹਾਂ ਦਾ ਵੀ ਜਿਹੜੇ ਸਟੈਚੂ ਕੁਛ ਅਸੀਂ ਰੈਡੀ ਕਰਕੇ ਰੱਖੇ ਆ, ਉਹ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਫਿੱਟ ਕਰਨ ਦੇ ਪਾਬੰਦ ਹੁੰਦੇ ਹਾਂ ਜੀ।
ਜੀ। ਬਿਲਕੁਲ। ਹੂੰ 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 ਅੱਛਾ, ਬਿਲਕੁਲ।
ਹਾਂਜੀ
ਸੋ ਅੰਦਰਲੀਆਂ ਤਸਵੀਰਾਂ ਵੀ ਦਿਖਾਵਾਂਗੇ ਜਿੱਥੇ ਪੂਰਾ ਸਟਾਕ ਭਰ ਕੇ ਰੱਖਿਆ ਹੋਇਆ ਇਹਨਾਂ ਨੇ ਸਟੈਚੂਜ਼ ਦਾ। ਸੋ ਤਸਵੀਰਾਂ ਦੇਖੋ ਤੁਸੀਂ, ਕਿਆ ਮਾਹੌਲ ਹੈ ਜੀ। ਦੇਖੋ ਤੁਸੀਂ, ਦੇਖੋ ਪੂਰਾ ਜਿਹੜਾ ਹਾਲ ਹੈ ਉਹ ਸਟੈਚੂ ਦੇ ਨਾਲ ਭਰਿਆ ਹੋਇਆ ਹੈ। ਆ ਵੀ ਇਹ ਵੀ ਲੈ ਕੇ ਜਾਣਗੇ ਜੀ ਸਟੈਚੂ?
ਹਾਂਜੀ ਹਾਂਜੀ, ਇਹ ਵੀ ਹਾਂ ਬਜ਼ੁਰਗਾਂ ਦੇ ਬਣਾਏ ਵੀ ਤਿਆਰ ਕਰੀ ਜਾਂਦੇ ਹਾਂ ਜੀ ਹਲੇ।
ਠੀਕ ਹੈ। ਇਹ ਜਿਹੜਾ ਹਾਲ ਹੈ ਭਾਜੀ, ਕਿੰਨੇ ਸਮੇਂ 'ਚ ਭਰਿਆ ਤੁਸੀਂ ਇਹ? ਕਿੰਨਾ ਸਮਾਂ ਲੱਗਿਆ ਸਾਰੀ ਇਹ ਕਲਾਕ੍ਰਿਤੀਆਂ ਨੂੰ?
ਇਹਨੂੰ ਸਮਝ ਲਾ 22 ਸਾਲ ਲੱਗ ਗਏ ਜੀ। ਉਦੋਂ ਦਾ ਮੈਂ ਬਣਾ, ਹਾਂ ਮੈਂ ਬਣਾ ਬਣਾ ਰੱਖੀ ਜਾਂਦਾ ਜੀ, ਕਿਉਂਕਿ ਇਹਦੇ ਮਾਸਟਰਪੀਸ ਤੋਂ ਬਾਅਦ ਫਿਰ ਇਹਦੀ ਇੱਕ ਡਾਈ ਤਿਆਰ ਹੁੰਦੀ ਹੈ।
22 ਸਾਲ ਦੀ ਮਿਹਨਤ ਇੱਕ ਹਾਲ ਦੇ ਵਿੱਚ।
ਇਹ 22 ਸਾਲਾਂ ਦੀ ਕਮਾਈ ਹੈ ਜੀ,
ਇਹ 22 ਸਾਲਾਂ ਦੀ ਕਮਾਈ ਹੈ,
ਹਿਸਾਬ ਲਾ ਲਓ।
ਕਿਆ ਬਾਤ ਹੈ। ਦੇਖ ਸਕਦੇ ਹੋ ਜੀ, ਇਕਬਾਲ ਸਿੰਘ ਗਿੱਲ ਜੀ ਦੀ 22 ਸਾਲਾਂ ਦੀ ਕਮਾਈ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੰਦਰਾਂ ਵੱਲੋਂ ਵੀ ਖਾਸ ਤੌਰ ਤੇ ਭਾਜੀ ਕੋਈ ਆਉਂਦੀ ਹੈ ਕੋਈ ਰਿਕੁਆਇਰਮੈਂਟ?
ਹਾਂਜੀ ਹਾਂਜੀ, ਸਾਰੇ ਦੇਵੀ ਦੇਵਤਿਆਂ ਦੀ ਬਣਾਉਂਦੇ ਆ, ਆਪਾਂ ਸਾਰਿਆਂ ਦੇ ਬਣਾਉਣੇ ਜੀ।
ਹੂੰ ਹੂੰ
ਮਹਾਂਪੁਰਸ਼ਾਂ ਦੇ, ਜਿਹੜੇ ਮਹਾਂਪੁਰਸ਼ਾਂ ਦਾ ਵੀ ਬਣਾਉਂਦੇ ਆ, ਦੇਵੀ ਦੇਵਤਿਆਂ ਦੀ ਬਣਾਉਂਦੇ ਆ, ਪੀਰਾਂ ਫਕੀਰਾਂ ਦੇ ਵੀ ਬਣਾਉਂਦੇ ਆ। ਦੇਖੋ, ਜਦੋਂ ਰੱਬ ਨੇ ਕਲਾ ਦਿੱਤੀ, ਅਸੀਂ ਤਾਂ ਹਰ ਚੀਜ਼ ਨੂੰ ਫਿਰ ਤਿਆਰ ਕਰਨਾ ਜੀ, ਕਿਉਂਕਿ ਸਾਡੇ ਕੋਲ ਤਾਂ ਹਰ ਤਰ੍ਹਾਂ ਦਾ ਗਾਹਕ ਆਉਣਾ।
ਹੂੰ ਹੂੰ ਹੂੰ
ਅੱਛਾ, ਹੋਰ ਦੱਸਦਾ ਮੈਂ ਨਵੀਂ ਗੱਲ ਇੱਕ।
ਕੋਈ ਧਰਮ ਨੂੰ ਲੈ ਕੇ ਵਿਤਕਰਾ ਨਹੀਂ ਕਰਦੇ ਜੀ।
ਮੈਨੂੰ ਪਾਕਿਸਤਾਨ ਤੋਂ ਫੋਨ ਆਇਆ, ਮੁੰਡਾ ਇਟਲੀ ਰਹਿੰਦਾ ਸੀ ਪਾਕਿਸਤਾਨ ਦਾ। ਕਹਿੰਦਾ ਮੈਂ ਸਟੈਚੂ ਬਣਾਉਣਾ ਆਪਦੇ ਪਿਤਾ ਜੀ ਦਾ। ਮੈਂ ਕਿਹਾ ਵੀ ਬਣਾ ਤਾਂ ਲੈ, ਪਹਿਲਾਂ ਆਪਦੇ ਘਰਦਿਆਂ ਤੋਂ ਪੁੱਛ ਲੈ, ਤੁਹਾਡੇ ਪਾਕਿਸਤਾਨ 'ਚ ਇਹ ਚੀਜ਼ ਚੱਲਦੀ ਨਹੀਂ ਗੀ।
ਹੂੰ ਹੂੰ ਹੂੰ
ਕਹਿੰਦਾ ਯਾਰ ਇਹ ਤਾਂ ਮੈਂ ਸੋਚਿਆ ਨਹੀਂ। ਮੈਂ ਵੀ ਸੋਚ ਲਾ, ਪਾਕਿਸਤਾਨ 'ਚ ਨਹੀਂ ਇਹ ਚੀਜ਼ ਚੱਲਦੀ, ਨਹੀਂ ਉੱਥੇ ਨਹੀਂ ਚੱਲਦੀ।
ਚੱਲਦੀ ਨਹੀਂ।
ਐਵੇਂ ਉਹ ਮੁੰਡੇ ਨੇ ਫਿਰ ਸੋਚਿਆ, ਫਿਰ ਘਰਦਿਆਂ ਨਾਲ ਗੱਲ ਕੀਤੀ, ਉੱਥੇ ਸਟੈਚੂ ਨੂੰ ਇੰਨਾ ਨਹੀਂ ਮੰਨਦੇ ਗੇ।
ਬਿਲਕੁਲ, ਅਸੀਂ ਦੇਖ ਰਹੇ ਹਾਂ ਪੀਰਾਂ ਫਕੀਰਾਂ ਦੇ ਵੀ ਸਟੈਚੂ ਤੁਸੀਂ ਬਣਾਏ ਹੋਏ ਨੇ। ਸੋ ਕਿਸੇ ਵੀ ਹਿਸਾਬ ਨਾਲ ਆਪਾਂ ਕਹੀਏ ਧਰਮ ਨਾਲ ਆਪਾਂ ਵਿਤਕਰਾ ਨਹੀਂ ਕਰਦੇ ਤੁਸੀਂ।
ਹਾਂਜੀ, ਨਹੀਂ ਬਿਲਕੁਲ ਨਹੀਂ ਕਰਦੇ, ਪੂਰਾ ਸਤਿਕਾਰ। ਇਹ ਹਾਲ ਬਣਾਉਣ ਦਾ ਵੀ ਇਹੀ ਹੈ ਮਕਸਦ ਵੀ ਅਸੀਂ ਪੂਰਾ ਇਹਨੂੰ ਸੇਫ ਰੱਖ ਸਕੀਏ ਮੀਂਹ ਹਨੇਰੀ ਤੋਂ, ਪਾਣੀ ਤੋਂ।
ਹੂੰ
ਇੱਕ ਇੱਦੋਂ ਉੱਪਰ ਵੀ ਹੈ ਦੇਵੀ ਦੇਵਤਿਆਂ ਦੇ ਰੱਖੇ ਹੋਏ ਸਾਡੇ ਹਾਲ 'ਚ।
ਹੂੰ ਹੂੰ ਹੂੰ
ਅਤੇ ਬਸ ਐਂ ਜੀ, ਦੇਖੋ ਆਰਟ ਨੂੰ ਸਾਂਭਣ ਦਾ ਕੋਸ਼ਿਸ਼ ਕੀਤੀ ਹੈ ਵੀ ਆਰਟ ਜਿੰਨੀ ਵੀ ਸਾਂਭੇ ਸੰਭਾਲੀ ਜਾਵੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਹ ਤੋਂ ਪ੍ਰੇਰਨਾ ਲੈ ਸਕਣ।
ਹੂੰ।